ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਤੋਂ ਆਪਾਂ ਇੱਕ ਨਿਊ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ Punjab gk ਦੀ। ਦੋਸਤੋ, ਜੇਕਰ ਥੋੜ੍ਹੀ ਜਿਹੀ ਇੰਟਰੋਡਕਸ਼ਨ ਕਰ ਲਈ ਇਸ ਬਾਰੇ, ਤਾਂ ਇਸ Punjab gk ਦੀ ਕਲਾਸ ਸੀਰੀਜ਼ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਬੇਸਿਕ ਤੋਂ ਲੈ ਕੇ ਬੇਸਿਕ ਤੋਂ ਲੈ ਕੇ ਸਾਰੀ ਥਿਊਰੀ ਕਵਰ ਕਰਾਂਗੇ Punjab gk ਦੀ, ਤੇ ਇਸ ਦੇ ਨਾਲ ਹੀ ਆਪਾਂ ਪ੍ਰੀਵੀਅਸ ਈਅਰ ਦੇ ਵਿੱਚ ਜਿੰਨੇ ਵੀ ਮੋਸਟ ਇੰਪੋਰਟੈਂਟ ਐਮਸੀ ਕੁਐਸਚਨਸ ਆਏ ਨੇ, ਉਹ ਆਪਾਂ ਇਸ ਕਲਾਸ ਦੇ ਵਿੱਚ ਹੀ ਨਾਲ ਦੀ ਨਾਲ ਕਵਰ ਕਰਦੇ ਜਾਵਾਂਗੇ। ਟੌਪਿਕ ਵਿੱਚ ਜੋ ਵੀ ਆਪਾਂ ਥਿਊਰੀ ਦੇ ਵਿੱਚ ਕਵਰ ਕਰਾਂਗੇ, ਉਹ ਨਾਲ ਦੀ ਨਾਲ ਉਸ ਦੇ ਰਿਲੇਟਡ ਜਿੰਨੇ ਵੀ ਐਮਸੀਕਿਊਜ਼ ਕੁਐਸਚਨਸ ਬਣਨਗੇ, ਆਪਾਂ ਉਹ ਕਵਰ ਕਰਾਂਗੇ। ਤੇ ਇੱਕ ਗੱਲ ਹੋਰ, ਇਸ ਕਲਾਸ ਦੇ ਵਿੱਚ ਆਪਾਂ ਮੈਪ ਦੇ ਹਿਸਾਬ ਨਾਲ, ਨਕਸ਼ੇ ਦੇ ਹਿਸਾਬ ਨਾਲ ਸਭ ਕੁਝ ਕਵਰ ਕਰਾਂਗੇ, ਕਿਉਂਕਿ ਹਾਂ ਜਿੰਨੇ ਵੀ ਸਟੂਡੈਂਟ ਨੇ ਉਹ ਹਰ ਇੱਕ ਕੀ ਹੈ, ਜਿਵੇਂ ਮਾਝੇ ਦਾ ਇਲਾਕਾ ਹੋ ਗਿਆ, ਮਾਲਵਾ ਹੋ ਗਿਆ, ਦੁਆਬਾ ਹੋ ਗਿਆ, ਉਸ ਦੇ ਵਿੱਚ ਕਿਹੜੇ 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 ਸ਼ਹਿਰ ਆਉਂਦੇ ਨੇ, ਕਿਹੜੀਆਂ ਕਿਹੜੀਆਂ ਡਿਸਟ੍ਰਿਕਟਸ ਆਉਂਦੀਆਂ ਨੇ, ਉਹਨਾਂ ਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ। ਇਸ ਲਈ ਆਪਾਂ ਕੀ ਕਰਾਂਗੇ, ਇਸ ਦੇ ਲਈ ਆਪਾਂ ਇੱਕ ਹੋ ਸਿੰਪਲ ਬੇਸਿਕ ਟੌਪਿਕ ਦੇ ਨਾਲ ਕਵਰ ਕਰਾਂਗੇ ਕਿ ਮੈਪ ਦੇ ਹਿਸਾਬ ਨਾਲ, ਮੈਪ ਦੇ ਵਿੱਚ ਆਪਾਂ ਹਰ ਇੱਕ ਚੀਜ਼ ਕਵਰ ਕਰਦੇ ਜਾਵਾਂਗੇ ਕਿ ਕਿੱਥੇ ਕਿਹੜਾ ਇਲਾਕਾ ਪੈਂਦਾ ਹੈ ਤੇ ਕਿੱਥੇ ਕਿਹੜਾ ਇਲਾਕਾ ਪੈਂਦਾ ਹੈ। ਤੇ ਦੋਸਤੋ, ਇਸ ਇਸ ਦੇ ਨਾਲ ਹੀ ਜੋ ਆਪਾਂ ਕਵਰ ਕਰ ਰਹੇ ਹਾਂ, ਇਸ ਦੀ ਜਿਹੜੀ ਪੀਡੀਐਫ ਹੈ ਤੁਹਾਨੂੰ ਮੇਰੇ ਟੈਲੀਗ੍ਰਾਮ ਗਰੁੱਪ ਤੇ WhatsApp group ਦੇ ਵਿੱਚ ਪ੍ਰੋਵਾਈਡ ਕਰ ਦਿੱਤੀ ਜਾਵੇਗੀ। ਸੋ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਟੈਲੀਗ੍ਰਾਮ ਗਰੁੱਪ ਦਾ ਲਿੰਕ ਦੇ ਦੇਵਾਂਗਾ, ਸੋ ਉੱਥੇ ਜਾ ਕੇ ਤੁਸੀਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨੋਟੀਫਿਕੇਸ਼ਨ ਬਟਨ ਨੂੰ ਔਨ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀ Punjab gk ਦਾ ਟੌਪਿਕ ਹੈ ਉਹ ਆਪਾਂ ਲਾਈਨ ਬਰ ਲਾਈਨ ਹੀ ਕਵਰ ਕਰਾਂਗੇ। ਆਪਣੇ ਕੋਲ ਟਾਈਮ ਕਾਫੀ ਹੈ, ਇਸ ਲਈ ਆਪਾਂ ਇਸ ਲਈ ਤੁਸੀਂ ਇਸ ਗਰੁੱਪ ਨੂੰ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਆਪਣਾ Chapter one, Chapter one ਦੇ ਵਿੱਚ ਆਪਾਂ ਕਵਰ ਕਰਾਂਗੇ geography of Punjab, ਪੰਜਾਬ ਦਾ ਭੂਗੋਲ। ਤਾਂ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਹੈ ਜਿਹੜਾ ਉਹ ਭਾਰਤ ਦੇ ਉੱਤਰ ਪੱਛਮ, ਮਤਲਬ ਕਿ ਨਾਰਥ ਵੈਸਟ ਭਾਗ ਦੇ ਵਿੱਚ ਸਥਿਤ ਹੈ। ਐਗਜ਼ਾਮ ਦੇ ਵਿੱਚ ਐਗਜ਼ਾਮੀਨਰ ਕੁਐਸਚਨ ਪੁੱਛ ਸਕਦਾ ਹੈ ਕਿ ਜਿਹੜਾ ਪੰਜਾਬ ਹੈ ਉਹ ਭਾਰਤ ਦੇ ਕਿਹੜੀ ਦਿਸ਼ਾ ਦੇ ਵਿੱਚ ਸਥਿਤ ਹੈ, ਤਾਂ ਤੁਹਾਡਾ ਰਾਈਟ ਆਨਸਰ ਰਹੇਗਾ ਨਾਰਥ ਵੈਸਟ, ਠੀਕ ਹੈ, ਉੱਤਰ ਪੱਛਮ ਦੇ ਵਿੱਚ ਆਪਣਾ ਪੰਜਾਬ ਸਥਿਤ ਹੈ। ਜੇਕਰ ਇਸ ਦੇ ਲੈਟੀਟਿਊਡ ਤੇ ਲੌਂਗੀਟਿਊਡ ਦੀ ਗੱਲ ਕੀਤੀ ਜਾਵੇ ਤਾਂ ਉਨੱਤੀ ਡਿਗਰੀ ਤੇ ਤੀਹ ਡਿਗਰੀ ਉੱਤਰ ਦੇ ਵਿੱਚ ਤੇ ਤਿਹੱਤਰ ਡਿਗਰੀ ਤੇ ਪਚਵੰਜਾ ਡਿਗਰੀ ਪੂਰਬ ਦੇ ਵਿੱਚ ਇਸ ਦਾ ਲੈਟੀਟਿਊਡ ਤੇ ਲੌਂਗੀਟਿਊਡ ਬਣਦਾ ਹੈ, ਠੀਕ ਹੈ। ਇਹ ਉਨੱਤੀ ਡਿਗਰੀ ਤੀਹ ਡਿਗਰੀ ਉੱਤਰ ਤੋਂ, ਬੱਤੀ ਡਿਗਰੀ ਬੱਤੀ ਡਿਗਰੀ ਉੱਤਰੀ ਅਕਸ਼ਾਂਸ਼ ਅਤੇ ਤਿਹੱਤਰ ਡਿਗਰੀ ਪਚਵੰਜਾ ਡਿਗਰੀ ਪੂਰਬ ਤੋਂ ਤੇ ਛਿਹੱਤਰ ਡਿਗਰੀ ਤੇ ਪੰਜਾਹ ਡਿਗਰੀ ਪੂਰਬ ਦੇਸ਼ਾਂਤਰ ਤੱਕ ਫੈਲਿਆ ਹੋਇਆ ਹੈ, ਠੀਕ ਹੈ। ਤਾਂ ਇਹ ਯਾਦ ਰੱਖਣਾ ਤੁਸੀਂ।
ਇੱਕ ਹੋਰ ਐਗਜ਼ਾਮ ਦੇ ਵਿੱਚ ਕੁਐਸਚਨ ਬਣ ਜਾਂਦਾ ਹੈ ਕਿ ਜਿਹੜਾ ਪੰਜਾਬ ਹੈ ਉਸ ਜਿਹੜੀ ਉੱਤਰ ਤੋਂ ਲੈ ਕੇ ਦੱਖਣ ਦੇ ਵਿਚਕਾਰ, ਠੀਕ ਹੈ, ਇਹ ਆਪਣਾ ਮੈਪ ਹੈ, ਠੀਕ ਹੈ, ਆਪਣੇ ਕੋਲ ਉੱਤਰ ਤੇ ਦੱਖਣ, ਉੱਤਰ ਤੇ ਦੱਖਣ ਦੇ ਵਿਚਕਾਰ ਤੇ ਪੂਰਬ ਤੇ ਪੱਛਮ ਦੇ ਵਿਚਕਾਰ ਇਹਨਾਂ ਦੀ ਦੂਰੀ ਪੁੱਛ ਲੈਂਦੇ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਉੱਤਰ ਤੇ ਦੱਖਣ ਵਿਚਕਾਰਲੀ ਦੂਰੀ, ਉਹ ਹੈਗੀ ਆਪਣੇ ਕੋਲ ਤਿੰਨ ਸੌ ਪੈਂਤੀ ਕਿਲੋਮੀਟਰ, ਤੇ ਪੂਰਬ ਤੋਂ ਪੱਛਮ ਵਿਚਕਾਰਲੀ ਦੂਰੀ ਕਿੰਨੀ ਹੈ ਆਪਣੇ ਕੋਲ? ਤਿੰਨ ਸੌ ਕਿਲੋਮੀਟਰ, ਠੀਕ ਹੈ। ਇਹ ਤੁਸੀਂ ਮੈਪ ਦੇ ਹਿਸਾਬ ਨਾਲ ਯਾਦ ਰੱਖਣਾ ਹੈ, ਠੀਕ ਹੈ। ਉੱਤਰ ਤੋਂ ਦੱਖਣ ਕਿੰਨੀ ਦੂਰੀ ਰਹੇਗੀ ਆਪਣੇ ਕੋਲ? ਤਿੰਨ ਸੌ ਪੈਂਤੀ ਕਿਲੋਮੀਟਰ, ਤੇ ਪੂਰਬ ਤੋਂ ਪੱਛਮ ਵਿਚਕਾਰਲੀ ਦੂਰੀ ਕਿੰਨੀ ਰਹੇਗੀ ਆਪਣੇ ਕੋਲ? ਤਿੰਨ ਸੌ ਕਿਲੋਮੀਟਰ, ਠੀਕ ਹੈ। ਤੇ ਹੁਣ ਆਪਾਂ ਹੱਦਾਂ ਦੇਖ ਲੈਂਦੇ ਹਾਂ। ਤਾਂ ਆਪਣਾ ਜਿਹੜਾ ਪੰਜਾਬ ਹੈ ਉਸ ਦੇ ਨਾਲ ਅੰਤਰਰਾਸ਼ਟਰੀ ਹੱਦਾਂ ਕਿੰਨੀਆਂ ਲੱਗਦੀਆਂ ਨੇ? ਤਾਂ ਆਪਣੇ ਪੱਛਮ ਦੇ ਵਿੱਚ, ਪੱਛਮ ਕਿਹੜੀ ਸਾਈਡ ਹੋ ਗਿਆ ਇਹ, ਠੀਕ ਹੈ, ਪਾਕਿਸਤਾਨ। ਤਾਂ ਪੱਛਮ ਦੇ ਵਿੱਚ ਆਪਾਂ ਨੂੰ ਕਿਹੜੀ ਹੱਦ ਲੱਗਦੀ ਹੈ? ਅੰਤਰਰਾਸ਼ਟਰੀ ਹੱਦ ਲੱਗਦੀ ਹੈ ਪਾਕਿਸਤਾਨ ਦੀ, ਠੀਕ ਹੈ। ਪੱਛਮ ਦੇ ਵਿੱਚ ਪਾਕਿਸਤਾਨ ਨਾਲ ਇਸ ਦੀ ਅੰਤਰਰਾਸ਼ਟਰੀ ਹੱਦ ਲੱਗਦੀ ਹੈ, ਤਾਂ ਤੁਸੀਂ ਯਾਦ ਰੱਖਣਾ ਹੈ। ਤਾਂ ਪਾਕਿਸਤਾਨ ਕਿਹੜੀ ਦਿਸ਼ਾ ਦਿਸ਼ਾ ਵੱਲ ਹੈ ਉਹ? ਤਾਂ ਉਹ ਪੱਛਮ ਦਿਸ਼ਾ ਵੱਲ ਹੈ, ਜਿਸ ਦੇ ਪੰਜਾਬ ਦੇ ਨਾਲ ਇਸ ਦੀ ਹੱਦ ਲੱਗਦੀ ਹੈ, ਠੀਕ ਹੈ। ਉੱਤਰ ਦੇ ਵਿੱਚ ਕੀ ਹੈ? ਤਾਂ ਉੱਤਰ ਦੇ ਵਿੱਚ ਗੱਲ ਕਰੀਏ ਤਾਂ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਦੀ ਹੱਦ ਲੱਗਦੀ ਉੱਤਰ ਦੇ ਵਿੱਚ, ਠੀਕ ਹੈ। ਇਹ ਤੁਹਾਡਾ ਕਨਫਰਮ ਹੋ ਗਿਆ। ਪੂਰਬ ਦੇ ਵਿੱਚ ਕੀ ਹੈ? ਪੂਰਬ ਦੇ ਵਿੱਚ ਆਪਣਾ ਹਿਮਾਚਲ ਪ੍ਰਦੇਸ਼ ਆ ਗਿਆ, ਠੀਕ ਹੈ। ਤੇ ਜੇਕਰ ਦੱਖਣ ਵਿੱਚ ਗੱਲ ਕਰੀਏ ਤਾਂ ਦੱਖਣ ਦੇ ਵਿੱਚ ਕੀ ਆ ਜਾਂਦਾ ਹੈ? ਦੱਖਣ ਦੱਖਣ ਦੇ ਵਿੱਚ ਦੱਖਣ ਦੇ ਵਿੱਚ ਆਪਣੇ ਕੋਲ ਆ ਜਾਂਦਾ ਹੈ ਹਰਿਆਣਾ, ਠੀਕ ਹੈ। ਇਹ ਦੱਖਣ ਦੇ ਵਿੱਚ ਆ ਗਿਆ ਆਪਣਾ ਹਰਿਆਣਾ, ਅਤੇ ਰਾਜਸਥਾਨ ਵੀ ਕਿੱਥੇ ਆ? ਉਹ ਦੱਖਣ ਦੇ ਵਿੱਚ ਹੀ ਆ ਜਾਂਦਾ ਹੈ। ਤਾਂ ਇਹ ਤੁਸੀਂ ਇਵੇਂ ਯਾਦ ਰੱਖ ਸਕਦੇ ਹੋ। ਪੱਛਮ ਦੇ ਵਿੱਚ ਆਪਣੇ ਕੋਲ ਕਿਹੜਾ ਅੰਤਰਰਾਸ਼ਟਰੀ ਹੱਦ ਲੱਗਦੀ ਹੈ? ਤਾਂ ਪਾਕਿਸਤਾਨ ਦੀ ਹੱਦ ਲੱਗਦੀ ਹੈ। ਉੱਤਰ ਦੇ ਵਿੱਚ ਗੱਲ ਕਰੀਏ ਤਾਂ ਉੱਤਰ ਦੇ ਵਿੱਚ ਆਪਣੇ ਕੋਲ ਜੰਮੂ ਕਸ਼ਮੀਰ ਆ ਗਿਆ, ਪੂਰਬ ਦੇ ਵਿੱਚ ਪੂਰਬ ਦੇ ਵਿੱਚ ਆਪਣੇ ਕੋਲ ਹਿਮਾਚਲ ਪ੍ਰਦੇਸ਼ ਐਂਡ ਦੱਖਣ ਦੇ ਵਿੱਚ ਹਰਿਆਣਾ ਐਂਡ ਰਾਜਸਥਾਨ ਦੀ ਹੱਦ ਲੱਗਦੀ ਹੈ, ਠੀਕ ਹੈ। ਜੇਕਰ ਅੰਤਰਰਾਸ਼ਟਰੀ ਬਾਰੇ ਪੁੱਛਿਆ ਜਾਵੇ ਤਾਂ ਜੰਮੂ ਕਸ਼ਮੀਰ ਤਾਂ ਦੇ ਪੂਰਬ ਦੇ ਵਿੱਚ ਹਿਮਾਚਲ ਪ੍ਰਦੇਸ਼, ਦੱਖਣ ਦੇ ਵਿੱਚ ਹਰਿਆਣਾ ਤੇ ਰਾਜਸਥਾਨ ਦੀ ਹੱਦ ਲੱਗਦੀ ਹੈ, ਠੀਕ ਹੈ। ਇਹ ਤੁਹਾਡਾ ਕਵਰ ਹੋ ਗਿਆ। ਹੁਣ ਆਪਾਂ ਨੈਕਸਟ ਦੇਖ ਲੈਂਦੇ ਹਾਂ। ਤਾਂ ਉਸ ਤੋਂ ਬਾਅਦ ਜਿਹੜਾ ਪੰਜਾਬ ਹੈ ਉਹ ਭਾਰਤ ਦੇ ਉੱਤਰੀ ਮੈਦਾਨੀ ਖੇਤਰਾਂ ਦੇ ਪੱਛਮੀ ਭਾਗ ਦੇ ਵਿੱਚ ਸਥਿਤ ਹੈ। ਉੱਤਰੀ ਮੈਦਾਨੀ ਖੇਤਰ ਨੂੰ ਸਤਲੁਜ ਗੰਗਾ ਮੈਦਾਨ ਵੀ ਕਿਹਾ ਜਾਂਦਾ ਹੈ। ਜੇਕਰ ਇਸ ਦਾ ਆਕਾਰ ਦੀ ਗੱਲ ਕੀਤੀ ਜਾਵੇ ਪੰਜਾਬ ਦੇ, ਤਾਂ ਪੰਜਾਬ ਦਾ ਇੱਕ ਆਕਾਰ ਕਿਵੇਂ ਦਾ ਹੈ? ਉਹ ਆਕਾਰ ਤਿਕੋਣਾ ਹੈ। ਜਿਵੇਂ ਆਹ ਦੇਖੋ, ਆਹ ਚੀਜ਼ ਹੈ ਨਾ ਜਿਹੜੀ, ਇਹ ਕੀ ਹੈ? ਇਹ ਤਿਕੋਣੇ ਦੇ ਰੂਪ ਦੇ ਵਿੱਚ ਸ਼ੋ ਹੋ ਜਾਂਦੀ ਹੈ। ਤਾਂ ਪੰਜਾਬ ਦਾ ਆਕਾਰ ਕਿਵੇਂ ਦਾ ਬਣ ਜਾਂਦਾ ਹੈ ਆਪਣੇ ਕੋਲ? ਤਾਂ ਉਹ ਤਿਕੋਣਾ ਬਣ ਜਾਂਦਾ ਹੈ। ਅਤੇ ਇਸ ਦੇ ਖੇਤਰਫਲ ਹੈ ਜਿਹੜਾ ਉਹ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਤੱਕ ਫੈਲਿਆ ਹੋਇਆ ਹੈ। ਜਿਹੜਾ ਪੰਜਾਬ ਦਾ ਖੇਤਰਫਲ ਹੈ ਉਹ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਹੈ। ਅਤੇ ਜੇਕਰ ਭੂਗੋਲਿਕ ਖੇਤਰ ਦੀ ਗੱਲ ਕੀਤੀ ਜਾਵੇ ਪੂਰੇ ਭਾਰਤ ਦੀ, ਪੂਰੇ ਇੰਡੀਆ ਦੇ ਵਿੱਚੋਂ ਪੰਜਾਬ ਦਾ ਜਿਹੜਾ ਭੂਗੋਲਿਕ ਖੇਤਰ ਹੈ ਉਹ ਕਿੰਨੇ ਪਰਸੈਂਟ ਹੈ? ਤਾਂ ਉਹ ਇੱਕ ਪੁਆਇੰਟ ਪੰਜ ਚਾਰ ਪਰਸੈਂਟ ਹੈ। ਤਾਂ ਐਗਜ਼ਾਮੀਨਰ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛ ਸਕਦਾ ਕਿ ਪੰਜਾਬ ਦਾ ਜਿਹੜਾ ਖੇਤਰਫਲ ਹੈ ਉਹ ਕਿੰਨਾ ਹੈ ਤੇ ਉਸ ਦਾ ਜਿਹੜਾ ਇੰਡੀਆ ਦੇ ਭੂਗੋਲਿਕ ਖੇਤਰ ਦੇ ਵਿੱਚੋਂ ਪੰਜਾਬ ਕਿੰਨਾ ਪਰਸੈਂਟ ਹੈ? ਤਾਂ ਇੱਕ ਪੁਆਇੰਟ ਪੰਜ ਚਾਰ ਪਰਸੈਂਟ ਪੰਜਾਬ ਦਾ ਭੂਗੋਲਿਕ ਖੇਤਰ ਹੈ, ਠੀਕ ਹੈ। ਤਾਂ ਇੱਥੋਂ ਤੱਕ ਤੁਹਾਡਾ ਕਲੀਅਰ ਹੋ ਗਿਆ। ਤਾਂ ਉਸ ਤੋਂ ਬਾਅਦ ਆਪਾਂ ਭੂਗੋਲਿਕ ਰੂਪਰੇਖਾ ਦੇਖ ਲੈਂਦੇ ਹਾਂ। ਤਾਂ ਪੰਜਾਬ ਨੂੰ ਹੇਠ ਲਿਖੀਆਂ ਧਰਾਤਲ ਕਿਸਮਾਂ ਦੇ ਵਿੱਚ ਵੰਡਿਆ ਗਿਆ ਹੈ। ਤਾਂ ਟੋਟਲ ਚਾਰ ਕਿਸਮਾਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਤਾਂ ਹੋ ਗਿਆ ਸ਼ਿਵਾਲਿਕ ਪਹਾੜੀਆਂ, ਇੱਕ ਕੰਢੀ ਖੇਤਰ, ਦਰਿਆਈ ਮਿੱਟੀ ਦੇ ਮੈਦਾਨ, ਠੀਕ ਹੈ, ਤੇ ਟਿੱਲਿਆਂ ਵਾਲੇ ਖੇਤਰ। ਠੀਕ ਹੈ, ਟੋਟਲ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਆਪਾਂ ਇਹਨਾਂ ਨੂੰ ਵਨ ਬਾਈ ਵਨ ਕਵਰ ਕਰ ਲੈਂਦੇ ਹਾਂ। ਤਾਂ ਸ਼ਿਵਾਲਿਕ ਪਹਾੜੀਆਂ ਨੇ ਜਿਹੜੀਆਂ, ਉਹ ਪੰਜਾਬ ਦਾ ਇਹ ਪਹਾੜੀ ਇਲਾਕਾ ਜਿਸ ਦੀ ਚੌੜਾਈ ਲਗਭਗ ਪੰਜ ਤੋਂ ਬਾਰਾਂ ਕਿਲੋਮੀਟਰ ਹੈ ਤੇ ਰਾਜ ਦੇ ਉੱਤਰੀ ਪੂਰਬੀ ਸਿਰੇ ਤੇ ਹੈ। ਇਹ ਇਲਾਕਾ ਪੰਜ ਜ਼ਿਲ੍ਹਿਆਂ ਤੋਂ ਪੂਰਬੀ ਭਾਗਾਂ ਦੇ ਵਿੱਚ ਦੀ ਹੋ ਕੇ ਲੰਘਦਾ। ਬਸ ਤੁਸੀਂ ਇਸ ਦੇ ਵਿੱਚ ਕੀ ਨੇ ਜ਼ਿਲ੍ਹੇ ਯਾਦ ਰੱਖਣੇ ਨੇ, ਕਿਹੜੇ ਕਿਹੜੇ ਨੇ? ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਰੂਪਨਗਰ। ਟੋਟਲ ਪੰਜ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੋ ਕੇ ਇਹ ਸ਼ਿਵਾਲਿਕ ਪਹਾੜੀਆਂ ਦੇ ਵਿੱਚੋਂ ਦੀ ਹੋ ਕੇ ਲੰਘਦਾ। ਇਹ ਸ਼ਿਵਾਲਿਕ ਪਹਾੜੀਆਂ ਦੇ ਇਲਾਕੇ ਨੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਰੂਪਨਗਰ। ਠੀਕ ਹੈ, ਤਾਂ ਇਹ ਇੱਕ ਤਰ੍ਹਾਂ ਦੀ ਦੀਵਾਰ ਦੀ ਤਰ੍ਹਾਂ ਉੱਤਰ ਪੱਛਮ ਤੋਂ ਦੱਖਣ ਪੂਰਬ ਵੱਲ ਨੂੰ ਗੁਜ਼ਰਦਾ ਹੋਇਆ ਹਿਮਾਲਿਆ ਪਰਬਤਾਂ ਨੂੰ ਮੈਦਾਨਾਂ ਨਾਲੋਂ ਵੱਖ ਕਰਦਾ ਹੈ। ਇਹਨਾਂ ਦੀ ਜਿਹੜੀ ਉਚਾਈ ਹੈ ਸਮੁੰਦਰ ਤਲ ਤੋਂ ਲਗਭਗ ਚਾਰ ਸੌ ਤੋਂ ਸੱਤ ਸੌ ਮੀਟਰ ਹੈ। ਮੈਦਾਨਾਂ ਵਿੱਚੋਂ ਇਹਨਾਂ ਪਰਬਤਾਂ ਦੀ ਢਾਲ ਹੈ ਜਿਹੜੀ ਉਹ ਮੱਧਮ ਹੁੰਦੀ ਹੈ, ਜਦ ਕਿ ਹਿਮਾਚਲ ਵੱਲ ਨੂੰ ਪੈਂਦੇ ਇਹਨਾਂ ਪਰਬਤਾਂ ਦੀ ਢਾਲ ਤੇਜ਼ ਹੁੰਦੀ ਹੈ। ਠੀਕ ਹੈ, ਤਾਂ ਇੱਥੋਂ ਤੱਕ ਤੁਸੀਂ ਯਾਦ ਰੱਖਣਾ ਹੈ। ਉਸ ਤੋਂ ਬਾਅਦ ਆਪਾਂ ਕੰਢੀ ਖੇਤਰ ਦੇਖ ਲੈਂਦੇ ਹਾਂ। ਤਾਂ ਕੰਢੀ ਖੇਤਰ ਕਿਹੜੇ ਹੁੰਦੇ ਨੇ? ਤਾਂ ਸ਼ਿਵਾਲਿਕ ਪਹਾੜੀਆਂ ਨੇ ਜਿਹੜੀਆਂ, ਸ਼ਿਵਾਲਿਕ ਪਹਾੜੀਆਂ ਆਪਣੇ ਪੱਛਮ ਵਿੱਚ, ਆਪਣੇ ਪੂਰਬ ਵਿੱਚ ਰੂਪਨਗਰ ਤੋਂ ਦੇ ਨੂਰਪੁਰ ਬੇਦੀ ਬਲਾਕ ਵਿੱਚ ਅਣਉਪਜਾਊ ਅਤੇ ਖੁਰਦਰੀ ਮਿੱਟੀ ਵਿੱਚ ਬਦਲ ਜਾਂਦੀਆਂ ਹਨ, ਜਿਸ ਨੂੰ ਕਿ ਉੱਚੀ ਭੂਮੀ ਦੇ ਮੈਦਾਨ ਅਰਥਾਤ ਕੰਢੀ ਖੇਤਰ ਕਿਹਾ ਜਾਂਦਾ ਹੈ। ਕੰਢੀ ਖੇਤਰ ਕਿਹੜੇ ਕਿਹੜੇ ਨੇ? ਕੰਢੀ ਖੇਤਰ ਦੇ ਵਿੱਚ ਪਠਾਨਕੋਟ ਦਾ ਇਲਾਕਾ ਹੀ ਆ ਜਾਂਦਾ ਹੈ, ਹੁਸ਼ਿਆਰਪੁਰ ਦਾ, ਰੋਪੜ ਤੇ ਚੰਡੀਗੜ੍ਹ। ਤਾਂ ਇਹ ਜਿਹੜੇ ਕੀ ਨੇ, ਇਹ ਕੰਢੀ ਖੇਤਰ ਦੇ ਵਿੱਚ ਇਲਾਕੇ ਆ ਜਾਂਦੇ ਜੋ ਕਿ ਪੂਰਬੀ ਭਾਗ ਦੇ ਵਿੱਚ ਸਥਿਤ ਨੇ ਤੇ ਵਿਚਕਾਰ ਕਿਤੇ ਕਿਤੇ ਸਤਲੁਜ ਅਤੇ ਬਿਆਸ ਦਰਿਆਵਾਂ ਦੇ ਹੜ੍ਹਾਂ ਵਾਲੇ ਮੈਦਾਨ ਆਉਂਦੇ ਨੇ। ਇਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਜ਼ਿਲ੍ਹੇ ਵੀ ਸ਼ਾਮਲ ਹੁੰਦੇ ਨੇ ਕੰਢੀ ਖੇਤਰਾਂ ਦੇ ਵਿੱਚ। ਤੇ ਇਹ ਜਿਹੜਾ ਇਲਾਕਾ ਇਹ ਪਤਲੇ ਅਤੇ ਲੰਬੇ ਖੇਤਰ ਦੇ ਵਿੱਚ ਸ਼ਿਵਾਲਿਕ ਪਹਾੜੀਆਂ ਦੇ ਨਾਲ ਨਾਲ ਪੂਰੇ ਰਾਹ ਵੱਖ-ਵੱਖ ਨਾਵਾਂ ਹੇਠ ਲੰਘਦਾ ਹੈ, ਜਿਵੇਂ ਕਿ ਕੰਢੀ ਹੋ ਗਿਆ, ਇਸ ਨੂੰ ਘਾਰ ਕਹਿ ਦਿੰਦੇ ਹਾਂ ਤੇ ਚੰਗਾਰ ਕਹਿ ਦਿੰਦੇ ਹਾਂ। ਕੰਢੀ ਇਲਾਕੇ ਕਿਹੜੇ ਹੁੰਦੇ ਨੇ? ਜਿਹੜੇ ਕਿ ਸਮੁੰਦਰ ਤਲ ਤੋਂ ਤਿੰਨ ਸੌ ਚਾਰ ਸੌ ਮੀਟਰ ਉਚਾਈ ਤੇ ਹੁੰਦੇ ਨੇ, ਮਤਲਬ ਤਿੰਨ ਸੌ ਚਾਰ ਸੌ ਮੀਟਰ ਉੱਚੇ ਹੁੰਦੇ ਨੇ ਸਮੁੰਦਰ ਤਲ ਤੋਂ। ਉਹਨਾਂ ਨੂੰ ਕਿਹੜੇ ਕੀ ਕਹਿ ਦਿੰਦੇ ਆ? ਉਹਨਾਂ ਨੂੰ ਕਹਿ ਦਿੰਦੇ ਨੇ ਕੰਢੀ ਖੇਤਰ। ਤੇ ਚੰਗਾਰ ਖੇਤਰ ਕਿਹੜੇ ਹੁੰਦੇ ਨੇ? ਚੰਗਾਰ ਨੇ ਰੂਪਨਗਰ ਜ਼ਿਲ੍ਹੇ ਦੇ ਬਲਾਕ ਅਨੰਦਪੁਰ ਸਾਹਿਬ ਵਿੱਚ ਕੰਢੀ ਨੂੰ ਹੀ ਚੰਗਾਰ ਦਾ ਨਾਮ ਦਿੱਤਾ ਜਾਂਦਾ ਹੈ। ਇਹ ਖੇਤਰ ਸਤਲੁਜ ਦਰਿਆ ਦੇ ਖੱਬੇ ਪਾਸੇ ਫੈਲਿਆ ਹੋਇਆ ਹੈ। ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਚੰਗਾਰ ਕਹਿ ਦੇਵਾਂਗੇ। ਠੀਕ ਹੈ, ਘਾਰ ਕਿੱਥੇ ਹੁੰਦੀ ਹੈ? ਤਾਂ ਸ਼ਿਵਾਲਿਕ ਦੇ ਪੱਛਮ ਦੇ ਵਿੱਚ ਉੱਚੀ ਅਤੇ ਅਨੁਛੇਦਿਤ ਭੂਮੀ ਨੂੰ ਰੋਪੜ ਜ਼ਿਲ੍ਹੇ ਅਤੇ ਸਿਰਸਾ ਨਦੀ ਦੇ ਪੱਛਮੀ ਭਾਗ ਨੂੰ ਵੀ ਘਾਰ ਦਾ ਨਾਮ ਦਿੱਤਾ ਜਾਂਦਾ ਹੈ। ਤਾਂ ਇਹ ਤੁਸੀਂ ਤਿੰਨੋਂ ਯਾਦ ਰੱਖਣੀਆਂ ਨੇ। ਅੱਗੇ ਆਪਾਂ ਦਰਿਆਈ ਮਿੱਟੀ ਦੇ ਮੈਦਾਨ ਦੇਖ ਲੈਂਦੇ ਹਾਂ, ਉਹ ਕਿੱਥੇ ਕਿੱਥੇ ਮਿਲਦੇ ਨੇ। ਤਾਂ ਪੰਜਾਬ ਦੇ ਜਿਹੜੇ ਇਹ ਮੈਦਾਨ ਨੇ, ਇਹ ਮਹਾਨ ਸਿੱਧ ਗੰਗਾ ਮੈਦਾਨਾਂ ਦੇ ਹੀ ਭਾਗ ਨੇ, ਜੋ ਕਿ ਹਿਮਾਲਾ ਉੱਚਾ ਉੱਠ ਜਾਣ ਕਾਰਨ ਨੀਵੇਂ ਰਹਿ ਗਏ ਨੇ। ਪੰਜਾਬ ਦੇ ਇਹ ਮੈਦਾਨ ਸਮੁੰਦਰੀ ਤੱਟ ਤੋਂ ਲਗਭਗ ਇੱਕ ਸੌ ਅੱਸੀ ਤੋਂ ਤਿੰਨ ਸੌ ਮੀਟਰ ਦੀ ਉਚਾਈ ਤੇ ਸਥਿਤ ਨੇ। ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨੇ ਇਹ ਉਚਾਈ ਤੋਂ ਵੱਧ ਨੇ, ਹੌਲੀ ਹੌਲੀ ਇਹ ਕੀ ਨੇ, ਇਹਨਾਂ ਦੀ ਢਲਾਨ ਘਟਦੀ ਜਾਂਦੀ ਹੈ। ਤਾਂ ਇਹ ਦਰਿਆਈ ਮਿੱਟੀ ਦੇ ਮੈਦਾਨ ਹੁੰਦੇ ਨੇ ਜਿਹੜੇ ਇੱਕ ਸੌ ਅੱਸੀ ਤੋਂ ਤਿੰਨ ਸੌ ਮੀਟਰ ਦੀ ਉਚਾਈ ਤੇ ਸਥਿਤ ਹੁੰਦੇ ਨੇ ਸਮੁੰਦਰੀ ਤਲ ਤੋਂ।
ਇਸ ਦੇ ਵਿੱਚ ਕਿਹੜੇ ਕਿਹੜੇ ਇਲਾਕੇ ਆਉਂਦੇ ਨੇ? ਮੇਨ ਤੁਸੀਂ ਕੀ ਕਰਨਾ ਹੈ, ਮੇਨ ਇਸ ਦੇ ਵਿੱਚ ਜਿਹੜੇ ਇਹਨਾਂ ਦੇ ਸ਼ਹਿਰਾਂ ਦੇ ਨਾਮ ਹੀ ਯਾਦ ਰੱਖਣੇ ਨੇ ਕਿ ਕਿਹੜਾ ਕਿਹੜਾ ਇਲਾਕਾ ਦਰਿਆਈ ਮਿੱਟੀ ਦੇ ਮੈਦਾਨਾਂ ਦੇ ਵਿੱਚ ਆਉਂਦਾ, ਕਿਹੜਾ ਸ਼ਿਵਾਲਿਕ ਦੇ ਵਿੱਚ ਆਉਂਦਾ, ਕਿਹੜੇ ਕਿਹੜੇ ਕੰਢੀ ਖੇਤਰ ਨੇ, ਠੀਕ ਹੈ। ਮੇਨ ਐਗਜ਼ਾਮ ਦੇ ਵਿੱਚ ਇਹੀ ਕੁਐਸਚਨ ਦੇਖਣ ਨੂੰ ਮਿਲਣਗੇ, ਠੀਕ ਹੈ। ਤਾਂ ਜਿਹੜੇ ਰੂਪਨਗਰ ਹੋ ਗਿਆ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਗੁਰਦਾਸਪੁਰ, ਇਹ ਜਿਹੜੇ ਜ਼ਿਲ੍ਹੇ ਨੇ ਉਹ ਸਮੁੰਦਰ ਤਲ ਤੋਂ ਕੀ ਨੇ, ਦੋ ਸੌ ਸੱਤਰ ਤੋਂ ਤਿੰਨ ਸੌ ਮੀਟਰ ਦੀ ਉਚਾਈ ਤੇ ਸਥਿਤ ਨੇ, ਠੀਕ ਹੈ। ਇਹ ਕਿਹੜੇ ਖੇਤਰਾਂ ਦੇ ਵਿੱਚ ਆ ਜਾਂਦੇ ਨੇ? ਇਹ ਦਰਿਆਈ ਮਿੱਟੀ ਦੇ ਮੈਦਾਨਾਂ ਦੇ ਵਿੱਚ ਆ ਜਾਂਦੇ ਨੇ। ਢਲਾਨ ਪੂਰਬ ਤੋਂ ਪੱਛਮ ਵੱਲ ਨੂੰ ਹੁੰਦੀ ਇਹਨਾਂ ਦੀ। ਇਹ ਢਲਾਨ ਜਿਹੜੇ ਪੂਰਬੀ ਖੇਤਰਾਂ ਦੇ ਵਿੱਚ ਪੱਛਮੀ ਖੇਤਰਾਂ ਨਾਲੋਂ ਵੱਧ ਪਾਈ ਜਾਂਦੀ ਹੈ। ਜਿਹੜੇ ਇਹ ਇਲਾਕੇ ਨੇ, ਇਹਨਾਂ ਦਾ ਜਿਹੜਾ ਖੇਤਰਫਲ ਹੈ ਉਹ ਸੱਤਰ ਪਰਸੈਂਟ ਭਾਗ ਦੇ ਸੱਤਰ ਪਰਸੈਂਟ ਭਾਗ ਹੈ। ਜਿਹੜਾ ਇਹ ਇਲਾਕਾ ਇਹ ਰਾਜ ਦੇ ਕੁੱਲ ਖੇਤਰ ਦਾ ਸੱਤਰ ਪਰਸੈਂਟ ਭਾਗ ਦੇ ਵਿੱਚ ਸਥਿਤ ਹੈ, ਠੀਕ ਹੈ। ਅੱਗੇ ਜੇਕਰ ਗੱਲ ਕੀਤੀ ਜਾਵੇ ਇਹਨਾਂ ਨੂੰ, ਇਹ ਜਿਹੜੇ ਭਾਗ ਨੇ ਇਹ ਤਿੰਨ ਤਰੀਕੇ ਨਾਲ ਪਹਿਚਾਣੇ ਜਾਂਦੇ ਨੇ, ਠੀਕ ਹੈ। ਇੱਕ ਨੂੰ ਆਪਾਂ ਇੱਕ ਮਾਝਾ, ਦੁਆਬਾ ਤੇ ਮਾਲਵਾ। ਮਾਝੇ ਨੂੰ ਆਪਾਂ ਕੀ ਕਹਿ ਦੇਵਾਂਗੇ? ਅੱਪਰ ਬਾਰੀ ਦੁਆਬ। ਦੁਆਬੇ ਨੂੰ ਬਿਸਤ ਜਲੰਧਰ ਦੁਆਬ ਤੇ ਮਾਲਵੇ ਨੂੰ ਕੀ ਦਾ ਕਹਿ ਦੇਵਾਂਗੇ? ਪੱਧਰੀ ਜ਼ਮੀਨ ਵਾਲਾ ਇਲਾਕਾ। ਇਹ ਕਾਫੀ ਇੰਪੋਰਟੈਂਟ ਰਹਿਣ ਵਾਲਾ ਟੌਪਿਕ, ਠੀਕ ਹੈ। ਇਸ ਦੇ ਵਿੱਚ ਹਰ ਇੱਕ ਐਗਜ਼ਾਮ ਦੇ ਵਿੱਚ, ਚਾਹੇ ਉਹ Patwari ਦਾ ਐਗਜ਼ਾਮ ਹੋਵੇ, ਚਾਹੇ Punjab Police ਦਾ ਹੋਵੇ, ਮਾਝਾ, ਦੁਆਬਾ ਤੇ ਮਾਲਵੇ ਦੇ ਇਲਾਕੇ ਦੇ ਵਿੱਚੋਂ ਇੱਕ ਜਾਂ ਦੋ ਕੁਐਸਚਨ ਐਗਜ਼ਾਮ ਦੇ ਵਿੱਚ ਪੁੱਛਿਆ ਹੀ ਜਾਂਦਾ, ਠੀਕ ਹੈ। ਇਸ ਨੂੰ ਆਪਾਂ ਡਿਟੇਲ ਵਾਈਜ਼ ਕਵਰ ਕਰਾਂਗੇ, ਠੀਕ ਹੈ। ਸਭ ਤੋਂ ਫਸਟ ਦੇਖਦੇ ਹਾਂ ਆਪਾਂ ਮਾਝਾ ਇਲਾਕਾ, ਜਿਸ ਨੂੰ ਆਪਾਂ ਅੱਪਰ ਬਾਰੀ ਦੁਆਬ ਵੀ ਕਹਿ ਦਿੰਨੇ ਆ। ਇਹ ਜਿਹੜਾ ਖੇਤਰ ਹੈ ਇਹ ਸਿਰਫ ਚਾਰ ਜ਼ਿਲ੍ਹਿਆਂ ਦੇ ਵਿੱਚ ਫੈਲਿਆ ਹੋਇਆ ਮਾਝਾ, ਠੀਕ ਹੈ। ਕਿਹੜੇ ਕਿਹੜੇ ਇਲਾਕੇ ਨੇ? ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਤੇ ਤਰਨਤਾਰਨ। ਇਸ ਨੂੰ ਆਪਾਂ ਮਾਝਾ ਮਤਲਬ ਕਿ ਅੱਪਰ, ਪੰਜਾਬ ਦੇ ਨਕਸ਼ੇ ਦੇ ਸਭ ਤੋਂ ਉੱਪਰ ਵਾਲੀ ਸਾਈਡ, ਜਿਵੇਂ ਦੇਖੋ ਇਹ ਆ ਰਿਹਾ ਸਭ ਤੋਂ ਉੱਪਰ ਵਾਲੀ ਸਾਈਡ, ਸਿਰਫ ਚਾਰ ਇਲਾਕੇ ਨੇ ਜਿਹੜੇ ਮਾਝੇ ਦੇ ਵਿੱਚ ਆਉਂਦੇ ਨੇ। ਨੰਬਰ ਇੱਕ ਤੇ ਕਿਹੜਾ ਆ ਗਿਆ? ਗੁਰਦਾਸਪੁਰ, ਇਹ ਰਿਹਾ ਗੁਰਦਾਸਪੁਰ, ਤੇ ਸਭ ਤੋਂ ਇਹ ਆ ਰਿਹਾ ਪਠਾਨਕੋਟ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਤੇ ਤਰਨਤਾਰਨ, ਠੀਕ ਹੈ। ਇਹ ਯਾਦ ਰੱਖਣਾ, ਇਹ ਸਭ ਤੋਂ ਉੱਪਰ ਵਾਲੀ ਸਾਈਡ ਹੁੰਦੇ ਨੇ ਨ ਮੈਪ ਦੇ ਵਿੱਚ। ਇਹ ਚਾਰ ਜ਼ਿਲ੍ਹਿਆਂ ਦੇ ਵਿੱਚ ਫੈਲਿਆ ਹੋਇਆ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਤੇ ਤਰਨਤਾਰਨ, ਠੀਕ ਹੈ। ਜੇਕਰ ਇਸ ਦੇ ਵਿੱਚ ਨਦੀਆਂ ਦੀ ਗੱਲ ਕੀਤੀ ਜਾਵੇ, ਮੇਨ ਇਹਨਾਂ ਦੇ ਵਿੱਚ ਨਦੀਆਂ ਦਾ ਰੋਲ ਅਹਿਮ ਰਹਿਣ ਵਾਲਾ ਹੈ, ਠੀਕ ਹੈ, ਕਿਉਂਕਿ ਕਈ ਐਗਜ਼ਾਮ ਦੇ ਵਿੱਚ ਐਗਜ਼ਾਮੀਨਰ ਕਿਵੇਂ ਦੇ ਕੁਐਸਚਨ ਪੁੱਛਦਾ ਹੈ, ਉਹ ਸਿੱਧਾ ਹੀ ਪਹਿਲਾਂ ਤਾਂ ਸਿੰਪਲ ਜਿਹਾ ਕੁਐਸਚਨ ਆਉਂਦਾ ਕਿ ਮਾਝੇ ਇਲਾਕੇ ਦੇ ਵਿੱਚ ਉਹ ਚਾਰ ਤੁਹਾਨੂੰ ਸ਼ਹਿਰਾਂ ਦੇ ਨਾਮ ਦੇ ਦੇਵੇਗਾ, ਤਾਂ ਉਹਨਾਂ ਦੇ ਤਾਂ ਤੁਸੀਂ ਉਹਨਾਂ ਦੇ ਵਿੱਚੋਂ ਇੱਕ ਚੁਣਨਾ ਹੈ ਕਿ ਕਿਹੜਾ ਮਾਝੇ ਦੇ ਇਲਾਕੇ ਦੇ ਵਿੱਚ ਪੈਂਦਾ ਹੈ, ਠੀਕ ਹੈ। ਕਈ ਵਾਰ ਐਗਜ਼ਾਮ ਪੁੱਛ ਲੈਂਦਾ ਹੈ ਕਿ ਜਿਹੜਾ ਰਾਵੀ ਦਾ ਇਲਾਕਾ ਹੋ ਗਿਆ, ਜਿਹੜੀ ਰਾਵੀ ਨਦੀ ਹੋ ਗਈ ਤੇ ਬਿਆਸ ਨਦੀ ਹੋ ਗਈ, ਉਸ ਦੇ ਵਿਚਕਾਰਲਾ ਇਲਾਕਾ ਕਿਹੜਾ ਹੁੰਦਾ ਹੈ, ਠੀਕ ਹੈ। ਤਾਂ ਇੱਥੋਂ ਤੁਸੀਂ ਕਨਫਿਊਜ਼ ਹੋ ਜਾਂਦੇ ਨੇ ਬੱਚੇ ਕਾਫੀ। ਤਾਂ ਹੁਣ ਆਪਾਂ ਦੇਖ ਲੈਂਦੇ ਹਾਂ, ਤਾਂ ਚਾਰ ਜ਼ਿਲ੍ਹੇ ਤੁਹਾਡਾ ਕਨਫਰਮ ਹੋ ਗਿਆ, ਠੀਕ ਹੈ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ। ਤਾਂ ਜਿਹੜੇ ਇਹ ਚਾਰ ਇਲਾਕੇ ਨੇ ਇਹ ਕਿਹੜੇ ਦਰਿਆਵਾਂ ਦੇ ਵਿਚਕਾਰ ਪੈਂਦੇ ਨੇ? ਤਾਂ ਇਸ ਦੇ ਪੱਛਮ ਦੇ ਵਿੱਚ ਤਾਂ ਰਾਵੀ ਹੋ ਗਈ, ਇਹ ਹੋ ਗਿਆ ਆਪਣੇ ਕੋਲ ਪੱਛਮ।
ਪੱਛਮ ਦੇ ਵਿੱਚੋਂ ਦੀ ਇਹ ਜਿਹੜੀ ਨਦੀ ਨਿਕਲ ਰਹੀ ਹੈ, ਠੀਕ ਹੈ, ਮੈਂ ਪਹਿਲੇ ਨਕਸ਼ੇ ਦੇ ਵਿੱਚ ਬਣਾ ਕੇ ਰੱਖ ਲਿਆ ਸੀ। ਤਾਂ ਇਹ ਜਿਹੜੀ ਨਦੀ ਹੈ ਇਹ ਕਿਹੜੀ ਹੈ? ਇਹ ਰਾਵੀ ਨਦੀ ਹੈ। ਸਭ ਤੋਂ ਉੱਪਰ ਵਾਲੀ ਸਾਈਡ ਕਿਹੜੀ ਨਦੀ ਪੈਂਦੀ ਹੈ? ਰਾਵੀ। ਤੇ ਪੂਰਬ ਦੇ ਵਿੱਚੋਂ ਕਿਹੜੀ ਨਦੀ ਹੋ ਕੇ ਨਿਕਲਦੀ ਹੈ? ਤਾਂ ਪੂਰਬ ਦੇ ਵਿੱਚੋਂ ਹੋ ਕੇ ਨਿਕਲਦੀ ਹੈ ਬਿਆਸ ਨਦੀ। ਇਹ ਜਿਹੜੀ ਜਾ ਰਹੀ ਹੈ ਆਪਣੀ ਬਿਆਸ ਨਦੀ ਹੈ, ਠੀਕ ਹੈ, ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਬਿਆਸ ਨਦੀ। ਅਤੇ ਦੱਖਣ ਦੇ ਵਿੱਚੋਂ ਸਤਲੁਜ ਦਰਿਆ, ਇਹ ਆ ਗਿਆ ਆਪਣੇ ਕੋਲ ਸਤਲੁਜ ਦਰਿਆ ਹੋ ਕੇ ਨਿਕਲਦਾ ਹੈ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਤਾਂ ਇਸ ਦੇ ਵਿਚਕਾਰਲਾ ਇਲਾਕਾ ਕਿਹੜਾ ਹੋਵੇਗਾ? ਇਸ ਨੂੰ ਆਪਾਂ ਰਾਵੀ ਕਹਿ ਦੇਵਾਂਗੇ। ਰਾਵੀ ਤੇ ਬਿਆਸ ਦੇ ਵਿਚਕਾਰਲਾ ਇਲਾਕਾ ਕਿਹੜਾ ਹੋਵੇਗਾ? ਤਾਂ ਉਸ ਨੂੰ ਆਪਾਂ ਮਾਝਾ ਮਤਲਬ ਕਿ ਅੱਪਰ ਦੁਆਰੀ ਦੁਆਬ ਕਹਿ ਦੇਵਾਂਗੇ, ਠੀਕ ਹੈ। ਇੱਕ ਵਾਰੀ ਆਪਾਂ ਪੜ੍ਹ ਲੈਂਦੇ ਹਾਂ। ਇਹ ਖੇਤਰ ਚਾਰ ਜ਼ਿਲ੍ਹਿਆਂ ਦੇ ਵਿੱਚ ਫੈਲਿਆ ਹੋਇਆ ਹੈ: ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਅਤੇ ਤਰਨਤਾਰਨ। ਇਸ ਦੇ ਪੱਛਮ ਦੇ ਵਿੱਚ ਰਾਵੀ, ਪੂਰਬ ਦੇ ਵਿੱਚ ਬਿਆਸ ਅਤੇ ਦੱਖਣ ਦੇ ਵਿੱਚ ਸਤਲੁਜ ਦਰਿਆ ਵਗਦੇ ਨੇ। ਹੁਣ ਆਪਾਂ ਨੰਬਰ ਨੈਕਸਟ ਦੇਖ ਲੈਂਦੇ ਹਾਂ, ਦੁਆਬਾ, ਬਿਸਤ ਜਲੰਧਰ ਦੁਆਬ। ਤਾਂ ਉੱਤਰ ਪੱਛਮ ਦੇ ਵਿੱਚ ਦਰਿਆ ਬਿਆਸ ਅਤੇ ਦੱਖਣ ਦੇ ਵਿੱਚ ਦਰਿਆ ਸਤਲੁਜ ਵਿਚਲੇ ਇਸ ਤਿਕੋਣੇ ਖੇਤਰ ਨੂੰ ਦੁਆਬਾ ਕਿਹਾ ਜਾਂਦਾ ਹੈ। ਤਿਕੋਣਾ ਖੇਤਰ, ਦੇਖੋ ਇਹ ਤਿਕੋਣਾ ਖੇਤਰ ਬਣ ਗਿਆ ਆਪਣੇ ਕੋਲ, ਹਨਾ, ਇਹ ਤਿਕੋਣਾ ਖੇਤਰ ਬਣ ਗਿਆ। ਇਸ ਦੇ ਜਿਹੜਾ ਵਿਚਕਾਰਲਾ ਇਲਾਕਾ, ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਦੁਆਬ, ਮਤਲਬ ਕਿ ਬਿਸਤ ਜਲੰਧਰ ਦੁਆਬ, ਠੀਕ ਹੈ। ਹੁਣ ਆਪਾਂ ਨਕਸ਼ੇ ਦੇ ਹਿਸਾਬ ਨਾਲ ਨਦੀਆਂ ਦੇਖ ਲੈਂਦੇ ਹਾਂ। ਦੱਖਣ ਦੇ ਵਿੱਚ ਤਾਂ ਸਤਲੁਜ ਦਰਿਆ ਨਿਕਲਦਾ ਹੈ, ਠੀਕ ਹੈ, ਇਹ ਆਪਣੇ ਕੋਲ ਸਤਲੁਜ ਦਰਿਆ ਆ ਗਿਆ, ਠੀਕ ਹੈ। ਤੇ ਉਸ ਤੋਂ ਉੱਪਰ ਵਾਲੀ ਕਿਹੜਾ ਸਾਈਡ ਕਿਹੜਾ ਦਰਿਆ ਨਿਕਲਦਾ ਹੈ? ਬਿਆਸ। ਇਹ ਬਿਆਸ, ਇਸ ਦੇ ਵਿੱਚ ਰਾਵੀ ਦਾ ਕੋਈ ਕੰਮ ਨਹੀਂ, ਰਾਵੀ ਆਪਣਾ ਉੱਪਰ ਚਲਾ ਗਿਆ ਮਾਝੇ ਦੇ ਵਿੱਚ, ਬਿਆਸ ਦਰਿਆ ਇੱਥੇ ਆ ਗਿਆ। ਇਸ ਨੂੰ ਆਪਾਂ ਕਿਹੜਾ ਦੁਆਬ ਕਹਿ ਦੇਵਾਂਗੇ? ਦੁਆਬਾ, ਠੀਕ ਹੈ, ਦੁਆਬਾ ਬਿਸਤ ਜਲੰਧਰ ਦੁਆਬ ਕਹਿ ਦੇਵਾਂਗੇ, ਠੀਕ ਹੈ। ਇਸ ਦੀ ਢਲਾਨ ਹੈ ਜਿਹੜੀ ਉਹ ਦੱਖਣ ਤੋਂ ਪੱਛਮ ਵੱਲ ਨੂੰ ਹੁੰਦੀ ਹੈ, ਠੀਕ ਹੈ, ਦੱਖਣ ਤੋਂ ਪੱਛਮ ਵੱਲ ਨੂੰ ਜਾਂਦੀ ਹੈ, ਠੀਕ ਹੈ। ਇਹ ਦੇਖੋ ਉੱਪਰ ਦੀ ਜਾ ਕੇ ਫਿਰ ਨੀਚੇ ਦੀ ਹੋਈ ਹੈ, ਇਹ ਦੱਖਣ ਤੋਂ ਹੋ ਕੇ ਫਿਰ ਨੀਚੇ ਦੀ ਹੁੰਦੀ ਹੈ, ਤਾਂ ਇਹ ਪੱਛਮ ਵੱਲ ਨੂੰ ਹੈ। ਇਹ ਇਸ ਦੀ ਲਗਭਗ ਪੱਧਰ ਜਿਹੜੀ ਉਹ ਜ਼ਮੀਨ ਹੁੰਦੀ ਹੈ, ਇਹ ਜਿਹੜੀ ਜ਼ਮੀਨ ਹੈ ਉਹ ਪੱਧਰ ਹੈ ਤੇ ਇਸ ਦਾ ਜਿਹੜਾ ਖੇਤਰ ਹੈ ਉਹ ਕਾਫੀ ਉਪਜਾਊ ਕਿਸਮ ਦਾ ਹੁੰਦਾ ਹੈ। ਇਸ ਖੇਤਰ ਦੇ ਵਿੱਚ ਕਿੰਨੇ ਇਲਾਕੇ ਆਉਂਦੇ ਨੇ? ਟੋਟਲ ਚਾਰ ਇਲਾਕੇ ਆਉਂਦੇ ਨੇ ਇਸ ਖੇਤਰ ਦੇ ਵਿੱਚ ਵੀ। ਕਿਹੜੇ ਕਿਹੜੇ? ਇੱਕ ਤਾਂ ਹੋ ਗਿਆ ਆਪਣੇ ਕੋਲ ਹੁਸ਼ਿਆਰਪੁਰ, ਠੀਕ ਹੈ, ਹੁਸ਼ਿਆਰਪੁਰ। ਨੰਬਰ ਦੋ ਤੇ ਕਿਹੜਾ ਆ ਗਿਆ ਆਪਣੇ ਕੋਲ? ਜਲੰਧਰ, ਠੀਕ ਹੈ। ਤੇ ਇੱਕ ਹੋਰ ਕਿਹੜਾ ਆ ਗਿਆ? ਕਪੂਰਥਲਾ, ਠੀਕ ਹੈ, ਇਹ ਕਪੂਰਥਲਾ। ਤੇ ਚੌਥਾ ਆ ਗਿਆ ਆਪਣੇ ਕੋਲ ਨਵਾਂ ਸ਼ਹਿਰ। ਤਾਂ ਟੋਟਲ ਚਾਰ ਆਉਂਦੇ ਨੇ ਦੁਆਬੇ ਦੇ ਖੇਤਰ ਦੇ ਵਿੱਚ, ਇਹ ਵੀ ਤੁਸੀਂ ਯਾਦ ਰੱਖਣੇ ਨੇ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ, ਠੀਕ ਹੈ। ਇਹ ਕਿਹੜੀ ਕਿਹੜੀ ਨਦੀ ਦੇ ਵਿਚਕਾਰ ਆਉਂਦੇ ਨੇ? ਬਿਆਸ ਤੇ ਸਤਲੁਜ ਦੇ ਵਿਚਕਾਰ। ਤਾਂ ਇੱਥੋਂ ਤੁਸੀਂ ਯਾਦ ਰਹੂਗਾ ਤੁਹਾਨੂੰ, ਠੀਕ ਹੈ, ਬਿਆਸ ਤੇ ਸਤਲੁਜ ਦੇ ਵਿਚਕਾਰ ਕਿਹੜਾ ਹੁੰਦਾ ਹੈ? ਦੁਆਬ ਵਿਸਤਾ ਇਲਾਕਾ ਹੁੰਦਾ ਹੈ, ਠੀਕ ਹੈ। ਚਾਰ ਇਲਾਕੇ ਆਉਂਦੇ ਨੇ ਇਸ ਦੇ ਵਿੱਚ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ, ਠੀਕ ਹੈ। ਹੁਣ ਆਪਾਂ ਮਾਲਵਾ ਦੇਖਦੇ ਹਾਂ, ਜਿਸ ਨੂੰ ਆਪਾਂ ਪੱਧਰੀ ਜ਼ਮੀਨ ਵਾਲਾ ਇਲਾਕਾ ਕਹਿ ਦਿੰਦੇ ਹਾਂ। ਇਹ ਖੇਤਰ ਹੈ ਜਿਹੜੇ ਉੱਤਰ ਦੇ ਵਿੱਚ ਦਰਿਆ ਸਤਲੁਜ ਅਤੇ ਦੱਖਣ ਦੇ ਵਿੱਚ ਦਰਿਆ ਘੱਗਰ ਵਿਚਲਾ ਖੇਤਰ ਹੈ। ਇਸ ਦੀ ਢਲਾਨ ਹੈ ਜਿਹੜੀ ਉਹ ਦੱਖਣ ਪੱਛਮੀ ਹੈ। ਮਾਲਵੇ ਖੇਤਰ ਦੇ ਪੰਜਾਬ ਦਾ ਸਭ ਤੋਂ ਵੱਧ ਖੇਤਰ ਵਿੱਚ ਫੈਲਿਆ, ਮਤਲਬ ਕਿ ਮਾਲਵੇ ਦੇ ਵਿੱਚ ਸਭ ਤੋਂ ਵੱਧ ਖੇਤਰ ਆਉਂਦੇ ਨੇ। ਟੋਟਲ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮਾਲਵਾ ਉਹ ਫੈਲਿਆ ਹੋਇਆ ਹੈ, ਠੀਕ ਹੈ। ਕਿਹੜੇ ਕਿਹੜੇ ਜ਼ਿਲ੍ਹੇ ਨੇ? ਪੰਦਰਾਂ ਜ਼ਿਲ੍ਹੇ ਜਿਹੜੇ ਬਾਕੀ ਬਚ ਗਏ, ਜਿਵੇਂ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਬਠਿੰਡਾ, ਸੰਗਰੂਰ, ਮਾਨਸਾ, ਮਲੇਰਕੋਟਲਾ, ਪਟਿਆਲਾ, ਮੋਹਾਲੀ, ਮੋਗਾ, ਮੁਕਤਸਰ, ਲੁਧਿਆਣਾ, ਰੂਪਨਗਰ ਅਤੇ ਫਤਿਹਗੜ੍ਹ ਸਾਹਿਬ, ਠੀਕ ਹੈ। ਇਹ ਜਿਹੜੇ ਪੰਦਰਾਂ ਇਲਾਕੇ ਨੇ, ਕੀ ਨੇ ਉਹ? ਮਾਲਵੇ ਦੇ ਖੇਤਰ ਦੇ ਵਿੱਚ ਫੈਲੇ ਨੇ। ਮਤਲਬ ਕਿ ਇਹ ਸਾਰਾ ਇਲਾਕਾ, ਇਹ ਜਿਹੜਾ ਸਾਰਾ ਇਲਾਕਾ ਹੋ ਗਿਆ ਆਪਣੇ ਕੋਲ ਕੀ ਇਹ ਇਹ ਮਾਲਵੇ ਦਾ ਇਲਾਕਾ ਹੋ ਗਿਆ, ਠੀਕ ਹੈ। ਇਹ ਸਾਰੇ ਜਿੰਨੇ ਵੀ ਸ਼ਹਿਰ ਨੇ ਇਹ, ਠੀਕ ਹੈ, ਇਹ ਤੁਸੀਂ ਦੇਖ ਲਿਓ, ਤਾਂ ਇਹ ਸਾਰੇ ਸ਼ਹਿਰ ਨੇ ਉਹ ਕਿਸੇ ਮਾਲਵੇ ਦੇ ਵਿੱਚ ਪੈਂਦੇ ਨੇ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਕਿਹੜੀ ਨਦੀਆਂ ਦੇ ਵਿਚਕਾਰ ਪੈਂਦਾ ਇਹ, ਇਹ ਘੱਗਰ ਦਰਿਆ, ਇਹ ਸਭ ਤੋਂ ਜਿਹੜਾ ਨੀਚੇ ਜਾ ਰਿਹਾ, ਠੀਕ ਹੈ, ਸਭ ਤੋਂ ਨੀਚੇ ਨਕਸ਼ੇ ਦੇ, ਇਹ ਕਿਹੜਾ ਦਰਿਆ ਹੈ? ਇਹ ਘੱਗਰ, ਠੀਕ ਹੈ। ਤੇ ਉੱਪਰ ਕਿਹੜਾ ਸਭ ਤੋਂ ਉੱਪਰ? ਸਤਲੁਜ। ਤਾਂ ਸਤਲੁਜ ਤੇ ਘੱਗਰ ਦੇ ਦਰਿਆ ਦੇ ਵਿਚਕਾਰਲਾ ਇਲਾਕਾ ਕਿਹੜਾ ਇਲਾਕਾ ਹੁੰਦਾ ਹੈ? ਤਾਂ ਉਸ ਨੂੰ ਆਪਾਂ ਮਾਲਵਾ, ਮਤਲਬ ਕਿ ਪੱਧਰੀ ਜ਼ਮੀਨ ਵਾਲਾ ਇਲਾਕਾ ਕਹਿ ਦੇਵਾਂਗੇ, ਠੀਕ ਹੈ। ਤਾਂ ਹੁਣ ਆਪਾਂ ਦੇਖ ਲੈਂਦੇ ਅੱਗੇ ਰੇਤਲੇ ਟਿੱਬਿਆਂ ਵਾਲੇ ਖੇਤਰ ਕਿਹੜੇ ਹੁੰਦੇ ਨੇ। ਤਾਂ ਖੇਤਰ ਪੰਜਾਬ ਦੇ ਦੱਖਣ ਪੱਛਮੀ ਖੇਤਰ ਦੇ ਵਿੱਚ ਅਰਧ ਖੁਸ਼ਕ ਵਾਲਾ ਜਲਵਾਯੂ ਹੈ। ਇਸ ਖੇਤਰ ਦੀ ਜਿਹੜੀ ਸੀਮਾ ਰਾਜਸਥਾਨ ਦੇ ਮਾਰੂਥਲ ਨਾਲ ਲੱਗਦੀ ਹੈ, ਮਤਲਬ ਕਿ ਰਾਜਸਥਾਨ ਦੇ ਨਾਲ ਇਸ ਦੀ ਸੀਮਾ ਲੱਗਦੀ ਹੈ। ਇਸ ਖੇਤਰ ਦੇ ਵਿੱਚ ਥਾਂ ਥਾਂ ਤੇ ਰੇਤ ਦੇ ਟਿੱਲੇ ਮਿਲਦੇ ਨੇ। ਭਾਵੇਂ ਸਾਰਾ ਇਲਾਕਾ ਪੱਧਰਾ ਹੈ, ਪਰ ਰੇਤ ਦੇ ਟਿੱਬਿਆਂ ਅਤੇ ਵੱਟਾਂ ਦੀ ਬਹੁਤ ਜ਼ਿਆਦਾ ਬਹੁਤਾਤ ਹੈ। ਇਸ ਖੇਤਰ ਦੇ ਵਿੱਚ ਕਿਹੜੇ ਕਿਹੜੇ ਇਲਾਕੇ ਆਉਂਦੇ ਨੇ ਆਪਣੇ ਕੋਲ? ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮਾਨਸਾ, ਮੁਕਤਸਰ, ਸੰਗਰੂਰ ਅਤੇ ਪਟਿਆਲਾ ਦੇ ਜ਼ਿਲ੍ਹਿਆਂ ਦੇ ਕੁਝ ਭਾਗ ਆਉਂਦੇ ਨੇ। ਮੂਲ ਰੂਪ ਵਿੱਚ ਇਹਨਾਂ ਨੂੰ ਕੀ ਕਹਿ ਦਿੰਦੇ ਆਪਾਂ? ਟਿੱਬੇ ਕਹਿ ਦਿੰਦੇ ਹਾਂ। ਇਹ ਸਾਰੇ ਖੇਤਰ ਸਮੁੰਦਰ ਤਲ ਤੋਂ ਉਚਾਈ ਪੂਰਬ ਦੇ ਵਿੱਚ ਲਗਭਗ ਦੋ ਸੌ ਵੀਹ ਮੀਟਰ ਹੈ ਤੇ ਪੱਛਮ ਦੇ ਵਿੱਚ ਇੱਕ ਸੌ ਤਰਾਸੀ ਮੀਟਰ ਹੈ, ਠੀਕ ਹੈ। ਤਾਂ ਤੁਸੀਂ ਇਹ ਇਲਾਕੇ ਜ਼ਰੂਰ ਯਾਦ ਰੱਖਣੇ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਠੀਕ ਹੈ। ਇਹ ਆਪਣੀ ਸੀ ਥਿਊਰੀ, ਠੀਕ ਹੈ। ਹੋਪ ਸੋ ਤੁਹਾਨੂੰ ਇਹ ਜਿਹੜੀ ਥਿਊਰੀ ਹੈ ਸਮਝ ਆ ਗਈ ਹੋਣੀ। ਤੇ ਹੁਣ ਆਪਾਂ ਇਸ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ ਐਮਸੀਕਿਊਜ਼ ਕੁਐਸਚਨਸ ਬਣਦੇ ਨੇ, ਉਹ ਆਪਾਂ ਨਾਲ ਦੀ ਨਾਲ ਕਵਰ ਕਰ ਲਈਏ, ਤਾਂ ਜੋ ਤੁਹਾਨੂੰ ਇਸ ਦੀ ਇੱਕ ਵਾਰ ਰਿਵੀਜ਼ਨ ਹੋ ਜਾਵੇਗੀ, ਠੀਕ ਹੈ। ਆਪਾਂ ਇੱਕ ਕੰਮ ਕਰਦੇ ਹਾਂ, ਇਸ ਐਮਸੀਕਿਊਜ਼ ਦੇ ਵਿੱਚ ਆਪਾਂ ਤੁਹਾਨੂੰ ਪੰਜ ਸੈਕਿੰਡਸ ਦਾ ਟਾਈਮ ਦਵਾਂਗੇ, ਤਾਂ ਤੁਸੀਂ ਆਪ ਆਪਣੇ ਦਿਮਾਗ ਦੇ ਵਿੱਚ ਸੋਚ ਲਿਓ, ਚਾਹੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ ਕਿ ਇਸ ਦਾ ਆਨਸਰ ਕੀ ਬਣੇਗਾ। ਨਾਲੇ ਤੁਹਾਡੀ ਰਿਵੀਜ਼ਨ ਹੋ ਜਾਵੇਗੀ, ਨਾਲੇ ਤੁਹਾਨੂੰ ਇਹ ਕੁਐਸਚਨ ਚੰਗੀ ਤਰ੍ਹਾਂ ਯਾਦ ਹੋ ਜਾਣਗੇ, ਠੀਕ ਹੈ। ਪਹਿਲਾ ਕੁਐਸਚਨ ਦੇਖ ਲੈਂਦੇ ਆਪਾਂ, ਪੰਜਾਬ ਭਾਰਤ ਦੇ ਕਿਹੜੇ ਹਿੱਸੇ ਦੇ ਵਿੱਚ ਸਥਿਤ ਹੈ? ਤਾਂ ਪੰਜਾਬ ਹੈ ਜਿਹੜਾ ਉਹ ਭਾਰਤ ਦੇ ਕਿਹੜੇ ਹਿੱਸੇ ਦੇ ਵਿੱਚ ਸਥਿਤ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਉੱਤਰ ਪੱਛਮ, ਨਾਰਥ ਵੈਸਟ, ਠੀਕ ਹੈ। ਸੀ ਇਸ ਦਾ ਰਾਈਟ ਆਨਸਰ, ਨਾਰਥ ਵੈਸਟ ਦੇ ਵਿੱਚ ਆਪਣਾ ਪੰਜਾਬ ਹੈ ਜਿਹੜਾ ਸਥਿਤ ਹੈ। ਨੈਕਸਟ ਦੇਖ ਲੈਂਦੇ ਹਾਂ, ਤਾਂ ਪੰਜਾਬ ਦੀ ਪੂਰਬ ਤੋਂ ਪੱਛਮ ਅਤੇ ਉੱਤਰ ਤੋਂ ਦੱਖਣ ਕਿੰਨੀ ਦੂਰੀ ਹੈ? ਪੂਰਬ ਤੋਂ ਪੱਛਮ ਤੇ ਉੱਤਰ ਤੋਂ ਦੱਖਣ ਦੇ ਵਿੱਚ ਕਿੰਨੀ ਦੂਰੀ ਹੈ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਤਿੰਨ ਸੌ ਤੋਂ ਤਿੰਨ ਸੌ ਪੈਂਤੀ ਕਿਲੋਮੀਟਰ, ਠੀਕ ਹੈ। ਤਿੰਨ ਸੌ ਤੋਂ ਤਿੰਨ ਸੌ ਪੈਂਤੀ ਕਿਲੋਮੀਟਰ ਦੇ ਵਿਚਕਾਰ ਪੂਰਬ ਤੋਂ ਪੱਛਮ ਤੇ ਉੱਤਰ ਤੋਂ ਦੱਖਣ ਦੀ ਦੂਰੀ ਹੈ, ਠੀਕ ਹੈ। ਨੈਕਸਟ ਦੇਖ ਲੈਂਦੇ ਹਾਂ, ਤਾਂ ਪੰਜਾਬ ਹੈ ਜਿਹੜਾ ਉਹ ਕਿਸ ਦੇਸ਼ ਨਾਲ ਪੱਛਮ ਦੇ ਵਿੱਚ ਆਪਣੀ ਸਰਹੱਦ ਸਾਂਝੀ ਕਰਦਾ ਹੈ? ਠੀਕ ਹੈ, ਪੱਛਮ ਦੇ ਵਿੱਚ ਕਿਹੜੀ ਸਰਹੱਦ ਲੱਗਦੀ ਹੈ ਪੰਜਾਬ ਦੇ?
ਤਾਂ ਉਹ ਲੱਗਦੀ ਹੈ ਪਾਕਿਸਤਾਨ ਦੀ, ਠੀਕ ਹੈ। B is the right answer. ਤਾਂ ਪੰਜਾਬ ਦੇ ਪੱਛਮ ਦੇ ਵਿੱਚ ਕਿਹੜੀ ਸਰਹੱਦ ਲੱਗਦੀ ਹੈ? ਤਾਂ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ, ਯਾਦ ਰੱਖਣਾ ਹੈ, ਠੀਕ ਹੈ। ਨੈਕਸਟ ਦੇਖ ਲੈਂਦੇ ਆਪਾਂ, ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ ਅਤੇ ਭਾਰਤ ਦੇ ਖੇਤਰਫਲ ਦਾ ਕਿੰਨਾ ਹਿੱਸਾ ਹੈ? ਤਾਂ ਪੰਜਾਬ ਦਾ ਟੋਟਲ ਕੁੱਲ ਖੇਤਰਫਲ ਕਿੰਨਾ ਹੈ? ਤਾਂ ਉਹ ਮੈਂ ਤੁਹਾਨੂੰ ਕਰਵਾ ਚੁੱਕਿਆ ਸੀ, ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਇਸ ਦਾ ਖੇਤਰਫਲ ਹੈ। ਤੇ ਭਾਰਤ ਦਾ ਭਾਰਤ ਪੂਰੇ ਭਾਰਤ ਦੇ ਵਿੱਚੋਂ ਪੰਜਾਬ ਦਾ ਕਿੰਨਾ ਹਿੱਸਾ ਹੈ? ਤਾਂ ਉਹ ਹੈ ਇੱਕ ਪੁਆਇੰਟ ਪੰਜ ਚਾਰ, ਠੀਕ ਹੈ। B is the right answer, ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਅਤੇ ਇੱਕ ਪੁਆਇੰਟ ਪੰਜ ਚਾਰ ਪਰਸੈਂਟ, ਠੀਕ ਹੈ। ਨੈਕਸਟ ਦੇਖ ਲੈਂਦੇ ਹਾਂ, ਤਾਂ ਪੰਜਾਬ ਨੂੰ ਧਰਾਤਲ ਪੱਖੋਂ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਤਾਂ ਪੰਜਾਬ ਹੈ ਜਿਹੜਾ ਉਹ ਧਰਾਤਲ ਦੇ ਪੱਖੋਂ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਡੀ, ਚਾਰ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ ਧਰਾਤਲ ਪੱਖੋਂ ਪੰਜਾਬ ਨੂੰ। ਕਿਹੜੇ ਕਿਹੜੇ? ਇੱਕ ਤਾਂ ਹੋ ਗਿਆ ਆਪਣੇ ਕੋਲ ਸ਼ਿਵਾਲਿਕ, ਹਨਾ, ਸ਼ਿਵਾਲਿਕ ਪਹਾੜੀਆਂ ਤੁਹਾਨੂੰ ਕਵਰ ਕਰਵਾਇਆ ਸੀ, ਕੰਢੀ ਖੇਤਰ ਹੋ ਗਿਆ, ਠੀਕ ਹੈ। ਕੰਢੀ ਖੇਤਰ ਤੋਂ ਬਾਅਦ ਦਰਿਆਈ ਮਿੱਟੀ ਹੋ ਗਿਆ, ਤੇ ਹੋਰ ਕਿਹੜਾ ਹੋ ਗਿਆ ਆਪਣੇ ਕੋਲ? ਟਿੱਲਿਆਂ ਵਾਲੇ ਖੇਤਰ ਹੋ ਗਿਆ, ਠੀਕ ਹੈ। ਇਹ ਚਾਰ ਭਾਗਾਂ ਦੇ ਵਿੱਚ ਵੰਡਿਆ ਗਿਆ ਧਰਾਤਲ ਦੇ ਪੱਖੋਂ। ਨੈਕਸਟ ਦੇਖ ਲੈਂਦੇ ਆਪਾਂ, ਪੰਜਾਬ ਦੇ ਮਾਝਾ, ਮਾਲਵਾ ਅਤੇ ਦੁਆਬਾ ਖੇਤਰ ਵਿੱਚ ਕਿੰਨੇ ਕਿੰਨੇ ਜ਼ਿਲ੍ਹੇ ਆਉਂਦੇ ਨੇ? ਮਾਝੇ ਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਨੇ, ਮਾਲਵੇ ਦੇ ਵਿੱਚ ਕਿੰਨੇ ਆਉਂਦੇ ਨੇ ਤੇ ਦੁਆਬੇ ਖੇਤਰ ਦੇ ਵਿੱਚ ਟੋਟਲ ਕਿੰਨੇ ਜ਼ਿਲ੍ਹੇ ਆਉਂਦੇ ਨੇ? ਤਾਂ ਕੀ ਦੱਸਿਆ ਸੀ ਮੈਂ ਉੱਪਰ, ਸਭ ਤੋਂ ਮਾਝਾ ਆ ਗਿਆ, ਠੀਕ ਹੈ। ਮਾਝੇ ਦੇ ਵਿੱਚ ਟੋਟਲ ਆਪਣਾ ਨਕਸ਼ੇ ਦੇ ਵਿੱਚ ਮਾਝੇ ਦੇ ਵਿੱਚ ਟੋਟਲ ਚਾਰ ਆਉਂਦੇ ਨੇ। ਉਸ ਤੋਂ ਬਾਅਦ ਸਾਈਡ ਦੇ ਵਿੱਚ ਤਿਕੋਣਾ ਆਕਾਰ ਬਣ ਗਿਆ, ਤਿਕੋਣੇ ਆਕਾਰ ਦੁਆਬਾ ਹੋ ਗਿਆ, ਇਸ ਦੇ ਵਿੱਚ ਕਿੰਨੇ ਆਉਂਦੇ ਨੇ? ਇਸ ਦੇ ਵਿੱਚ ਚਾਰ ਆਉਂਦੇ ਨੇ। ਤੇ ਬਾਕੀ ਜਿੰਨੇ ਵੀ ਜ਼ਿਲ੍ਹੇ ਬਚ ਗਏ ਆਪਣੇ ਕੋਲ, ਮਤਲਬ ਕਿ ਪੰਦਰਾਂ ਜ਼ਿਲ੍ਹੇ ਬਚ ਗਏ, ਤਾਂ ਟੋਟਲ ਪੰਦਰਾਂ ਜ਼ਿਲ੍ਹੇ ਕਿਸ ਦੇ ਵਿੱਚ ਆਉਂਦੇ ਨੇ? ਮਾਲਵੇ ਦੇ ਵਿੱਚ ਆਉਂਦੇ ਨੇ। ਤਾਂ ਆਪਣਾ ਰਾਈਟ ਆਨਸਰ ਰਹੇਗਾ ਚਾਰ, ਚਾਰ ਤੇ ਪੰਦਰਾਂ, ਚਾਰ, ਚਾਰ ਤੇ ਪੰਦਰਾਂ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਸੀ, ਠੀਕ ਹੈ। ਤਾਂ ਇਵੇਂ ਤੁਹਾਨੂੰ ਯਾਦ ਕਰਨ ਦੇ ਵਿੱਚ ਆਸਾਨੀ ਹੋ ਜਾਵੇਗੀ। ਨੈਕਸਟ ਦੇਖ ਲੈਂਦੇ ਹਾਂ ਆਪਾਂ, ਪੰਜਾਬ ਦਾ ਨਵਾਂ ਜ਼ਿਲ੍ਹਾ ਜਿਹੜਾ ਮਲੇਰਕੋਟਲਾ ਹੈ ਉਹ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਨਿਕਲਿਆ ਹੈ? ਤਾਂ ਹਾਲ ਹੀ ਦੇ ਵਿੱਚ ਜਿਹੜਾ ਮਲੇਰਕੋਟਲਾ ਇੱਕ ਨਵਾਂ ਜ਼ਿਲ੍ਹਾ ਬਣਿਆ ਹੈ, ਉਹ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਨਿਕਲਿਆ ਹੈ? ਤਾਂ ਉਹ ਨਿਕਲਿਆ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ, ਠੀਕ ਹੈ। B is the right answer, Sangrur ਜ਼ਿਲ੍ਹੇ ਦੇ ਵਿੱਚੋਂ ਇਹ ਨਵਾਂ ਜ਼ਿਲ੍ਹਾ ਬਣਿਆ ਸੀ ਮਲੇਰਕੋਟਲਾ। ਨੈਕਸਟ ਦੇਖਦੇ ਹਾਂ, ਤਾਂ ਪੰਜਾਬ ਦੇ ਮਾਲਵੇ ਦੇ ਵਿੱਚ ਟੋਟਲ ਕਿੰਨੇ ਜ਼ਿਲ੍ਹੇ ਆਉਂਦੇ ਨੇ? ਤਾਂ ਇਹ ਤੁਹਾਨੂੰ ਕਵਰ ਕਰਵਾ ਚੁੱਕਿਆ। ਤਾਂ ਕਿੰਨੇ ਆਉਂਦੇ ਨੇ? ਤਾਂ ਪੰਦਰਾਂ ਜ਼ਿਲ੍ਹੇ ਆਉਂਦੇ ਨੇ, ਏ ਬੀ ਜੇ ਦੋਨੋਂ ਜਿਹੜਾ ਮਰਜ਼ੀ ਲਾ ਲਿਓ, ਠੀਕ ਹੈ। ਟੋਟਲ ਪੰਦਰਾਂ ਜ਼ਿਲ੍ਹੇ ਹੁੰਦੇ ਨੇ ਮਾਲਵੇ ਦੇ ਇਲਾਕੇ ਦੇ ਵਿੱਚ। ਨੈਕਸਟ ਦੇਖਦੇ ਹਾਂ, ਇਹਨਾਂ ਦੇ ਵਿੱਚੋਂ ਕਿਹੜਾ ਦਰਿਆ ਮੌਜੂਦਾ ਪੰਜਾਬ ਵਿੱਚੋਂ ਨਹੀਂ ਵਗਦਾ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਦਰਿਆ ਪੰਜਾਬ ਦੇ ਵਿੱਚੋਂ ਨਹੀਂ ਵਗਦਾ? ਤਾਂ ਮੈਂ ਤੁਹਾਨੂੰ ਕਵਰ ਕਰਵਾ ਚੁੱਕਿਆ। ਸਭ ਤੋਂ ਉੱਪਰ ਕਿਹੜੀ ਹੈ? ਰਾਵੀ ਦਰਿਆ ਵਗਦਾ ਹੈ, ਠੀਕ ਹੈ। ਉਸ ਤੋਂ ਨੀਚੇ ਕਿਹੜਾ ਆਉਂਦਾ ਹੈ? ਬਿਆਸ ਦਰਿਆ ਵਗਦਾ ਹੈ ਪੰਜਾਬ ਦੇ, ਤੇ ਉਸ ਤੋਂ ਨੀਚੇ ਸਤਲੁਜ। ਬਟ ਜਿਹੜਾ ਜਿਹਲਮ ਦਰਿਆ, ਜਿਹਲਮ ਦਰਿਆ ਉਹ ਕਿੱਥੇ ਚਲਿਆ ਗਿਆ? ਉਹ ਪਾਕਿਸਤਾਨ ਦੇ ਵਿੱਚ ਚਲਿਆ ਗਿਆ, ਉਹ ਆਪਣੇ ਪੰਜਾਬ ਦੇ ਵਿੱਚ ਸਥਿਤ ਨਹੀਂ ਹੈ, ਠੀਕ ਹੈ। ਇਹ ਤਿੰਨੋਂ ਜੀ, ਸਤਲੁਜ ਵੀ ਆਪਣੇ ਪੰਜਾਬ ਦੇ ਵਿੱਚ ਹੈ, ਰਾਵੀ ਵੀ ਹੈ ਤੇ ਬਿਆਸ ਵੀ ਹੈ, ਬਟ ਜਿਹੜਾ ਜਿਹਲਮ ਹੈ ਉਹ ਆਪਣੇ ਪੰਜਾਬ ਦੇ ਵਿੱਚ ਸਥਿਤ ਨਹੀਂ ਹੈ। ਨੈਕਸਟ ਦੇਖ ਲੈਂਦੇ ਹਾਂ, ਇਹਨਾਂ ਵਿੱਚੋਂ ਕਿਹੜਾ ਰਾਜ ਪੰਜਾਬ ਦੇ ਦੱਖਣ ਵਿੱਚ ਸਥਿਤ ਹੈ? ਹਾਂ, ਮੈਂ ਤੁਹਾਨੂੰ ਇਹ ਵੀ ਕਵਰ ਕਰਵਾ ਚੁੱਕਿਆ ਮੈਪ ਦੇ ਵਿੱਚ। ਤਾਂ ਕਿਹੜਾ ਰਾਜ ਇਹਨਾਂ ਦੇ ਵਿੱਚੋਂ ਦੱਖਣ ਦੇ ਵਿੱਚ ਸਥਿਤ ਹੈ?
ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਹਰਿਆਣਾ। ਠੀਕ ਹੈ, ਤਾਂ ਜਿਹੜਾ ਹਰਿਆਣਾ ਹੈ ਉਹ ਕੀ ਹੈ? ਉਹ ਪੰਜਾਬ ਦੇ ਦੱਖਣ ਦੇ ਵਿੱਚ ਸਥਿਤ ਹੈ। ਠੀਕ ਹੈ, ਪਾਕਿਸਤਾਨ ਕਿੱਥੇ ਹੈ? ਉਹ ਪੱਛਮ ਦੇ ਵਿੱਚ ਹੈ। ਹਰਿਆਣਾ ਕਿੱਥੇ ਹੈ? ਉਹ ਆਪਣਾ ਕਿੱਥੇ ਸਥਿਤ ਹੈ? ਉਹ ਦੱਖਣ ਦੇ ਵਿੱਚ ਸਥਿਤ ਹੈ। ਨੈਕਸਟ ਦੇਖਦੇ ਹਾਂ, ਸਤਲੁਜ ਅਤੇ ਬਿਆਸ ਵਿਚਕਾਰ ਦਰਿਆਵਾਂ ਦੇ ਵਿਚਕਾਰ ਤਿਕੋਣੀ ਖੇਤਰ ਨੂੰ ਕੀ ਕਹਿੰਦੇ ਹਾਂ? ਸਤਲੁਜ ਅਤੇ ਬਿਆਸ। ਤਾਂ ਇਹ ਆਪਾਂ ਇੱਕ ਵਾਰ ਹੋਰ ਦੇਖ ਲੈਂਦੇ ਹਾਂ, ਤੁਹਾਡੀ ਰਿਵੀਜ਼ਨ ਹੋ ਜਾਵੇਗੀ ਨਾਲ ਦੀ ਨਾਲ। ਠੀਕ ਹੈ, ਜਿਵੇਂ ਆਪਣਾ ਫਸਟ ਨਕਸ਼ੇ ਦੇ ਵਿੱਚ ਕੀ ਦੱਸਿਆ ਸੀ ਮੈਂ ਤੁਹਾਨੂੰ? ਸਭ ਤੋਂ ਉੱਪਰ ਕਿਹੜਾ ਸੀ? ਰਾਵੀ ਸੀ। ਉਸ ਤੋਂ ਨੀਚੇ ਕਿਹੜਾ ਸੀ? ਬਿਆਸ ਸੀ, ਹਨਾ। ਉਸ ਤੋਂ ਨੀਚੇ ਕਿਹੜਾ ਸੀ? ਸਤਲੁਜ। ਮਤਲਬ ਕਿ ਰਾਵੀ ਦਾ ਖਤ ਕੰਮ ਖਤਮ, ਇਸ ਦੇ ਵਿੱਚ ਸਤਲੁਜ ਤੇ ਬਿਆਸ ਪੁੱਛਿਆ ਗਿਆ। ਠੀਕ ਹੈ, ਸਤਲੁਜ ਤੇ ਬਿਆਸ, ਬਿਆਸ ਉੱਪਰ ਸੀ ਤੇ ਸਤਲੁਜ ਨੀਚੇ ਸੀ, ਹਨਾ। ਤਾਂ ਹੁਣ ਇਸ ਦੇ ਵਿੱਚ ਕੀ ਹੈ ਆਪਣੇ ਕੋਲ? ਇਸ ਦੇ ਵਿੱਚ ਕਿਹੜਾ ਇਲਾਕਾ ਬਣ ਜਾਵੇਗਾ? ਸਭ ਤੋਂ ਉੱਪਰ ਕਿਹੜਾ ਸੀ? ਮਾਝਾ ਸੀ। ਉਹ ਕਿਹੜਾ ਸੀ? ਰਾਵੀ ਤੇ ਬਿਆਸ ਦੇ ਵਿਚਕਾਰਲਾ, ਹਨਾ। ਤੇ ਹੁਣ ਨੀਚੇ ਕਿਹੜਾ ਆ ਗਿਆ? ਦੂਜੇ ਨੰਬਰ ਦੋ ਤੇ ਆਪਾਂ ਨੇ ਦੱਸਿਆ ਸੀ ਦੁਆਬਾ। ਦੁਆਬਾ ਕਿਹੜਾ ਸੀ? ਬਿਆਸ ਤੇ ਸਤਲੁਜ ਦੇ ਵਿਚਕਾਰ ਆ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਦੁਆਬਾ। ਠੀਕ ਹੈ, ਇਵੇਂ ਕਰਕੇ ਤੁਸੀਂ ਯਾਦ ਕਰ ਸਕਦੇ ਹੋ, ਤੁਹਾਨੂੰ ਕਾਫੀ ਸੌਖਾ ਹੋ ਜਾਵੇਗਾ। ਨੈਕਸਟ ਦੇਖ ਲੈਂਦੇ ਹਾਂ, ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਦੁਆਬਾ ਖੇਤਰ ਦੇ ਅਧੀਨ ਨਹੀਂ ਆਉਂਦਾ? ਨਾ ਇਹਨਾਂ ਦੇ ਵਿੱਚੋਂ ਕਿਹੜਾ ਖੇਤਰ ਜਿਹੜਾ ਦੁਆਬੇ ਦੇ ਅਧੀਨ ਆਉਂਦਾ? ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ। ਤਾਂ ਇਹ ਕਿਹੜਾ ਇਲਾਕਾ ਜਿਹੜਾ ਦੁਆਬੇ ਦੇ ਵਿੱਚ ਨਹੀਂ ਪੈਂਦਾ? ਤਾਂ ਕੀ ਇਹ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਲੁਧਿਆਣਾ। ਲੁਧਿਆਣਾ ਮਾਲਵੇ ਦੇ ਵਿੱਚ ਆ ਜਾਂਦਾ, ਦੁਆਬੇ ਦੇ ਵਿੱਚ ਨਹੀਂ ਹੈ। ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਇਹ ਤਿੰਨੇ ਇਲਾਕੇ ਕਿਹਦੇ ਵਿੱਚ ਆ ਜਾਣਗੇ? ਤਾਂ ਇਹ ਦੁਆਬੇ ਦੇ ਵਿੱਚ ਆ ਜਾਣਗੇ। ਨੈਕਸਟ ਦੇਖ ਲੈਂਦੇ ਹਾਂ, ਪੰਜਾਬ ਦਾ ਜਿਹੜਾ ਦੁਆਬਾ ਖੇਤਰ ਹੈ ਉਹ ਇਹਨਾਂ ਵਿੱਚੋਂ ਕਿਹੜੇ ਦਰਿਆ ਦੇ ਵਿਚਕਾਰ ਪੈਂਦਾ ਹੈ? ਦੁਆਬਾ ਖੇਤਰ ਇਹਨਾਂ ਦੇ ਵਿੱਚੋਂ ਕਿਹੜੇ ਦਰਿਆ ਦੇ ਵਿਚਕਾਰ ਪੈਂਦਾ ਹੈ? ਰਾਵੀ ਦੇ ਵਿੱਚ ਬਿਆਸ, ਬਿਆਸ ਤੋਂ ਸਤਲੁਜ, ਸਤਲੁਜ ਤੋਂ ਘੱਗਰ, ਜਿਹਲਮ ਤੋਂ ਰਾਵੀ। ਤਾਂ ਦੁਆਬਾ ਖੇਤਰ ਪੁੱਛਿਆ ਗਿਆ ਹੈ, ਤਾਂ ਦੁਆਬਾ ਕਿਹੜਾ ਸੀ? ਵਿਚਕਾਰਲਾ। ਵਿਚਕਾਰ ਕਿਹੜੀਆਂ ਕਿਹੜੀਆਂ ਨਦੀਆਂ ਵਹਿੰਦੀਆਂ ਨੇ? ਬਿਆਸ ਵਾਲੀ ਨਦੀ ਆ ਗਈ ਤੇ ਸਤਲੁਜ ਵਾਲੀ ਨਦੀ ਆ ਗਈ। ਬਟ ਜਿਹੜਾ ਮਾਝਾ ਸਭ ਤੋਂ ਨੀਚੇ ਕਿਹੜਾ ਸੀ? ਮਾਲਵਾ ਸੀ। ਉਹ ਕਿਹਦੇ ਵਿੱਚ ਸੀ? ਉਹ ਦੇਖੋ, ਇੱਕ ਰਾਵੀ ਤੇ ਬਿਆਸ, ਸਭ ਤੋਂ ਫਸਟ ਰਾਵੀ ਤੇ ਬਿਆਸ ਵਾਲਾ ਇਲਾਕਾ ਕਿਹੜਾ ਹੋਵੇਗਾ ਆਪਣੇ ਕੋਲ? ਮਾਝਾ। ਠੀਕ ਹੈ, ਤੇ ਬਿਆਸ ਤੇ ਸਤਲੁਜ ਵਾਲਾ ਕਿਹੜਾ ਹੋਵੇਗਾ? ਬਿਆਸ ਤੇ ਸਤਲੁਜ। ਠੀਕ ਹੈ, ਇਹ ਹੋਵੇਗਾ ਆਪਣੇ ਕੋਲ ਬਿਆਸ ਤੇ ਸਤਲੁਜ ਵਾਲਾ ਹੋਵੇਗਾ ਆਪਣੇ ਕੋਲ ਦੁਆਬਾ। ਠੀਕ ਹੈ, ਦੁਆਬਾ ਹੋ ਗਿਆ। ਤੇ ਸਤਲੁਜ ਤੇ ਘੱਗਰ ਵਾਲਾ ਕਿਹੜਾ ਹੋਵੇਗਾ? ਇਹ ਹੋਵੇਗਾ ਆਪਣੇ ਕੋਲ ਮਾਲਵਾ। ਤਾਂ ਉਹ ਕੁਐਸਚਨ ਦੇ ਵਿੱਚ ਕੀ ਪੁੱਛਿਆ ਗਿਆ? ਪੰਜਾਬ ਦਾ ਦੁਆਬਾ ਖੇਤਰ ਕਿਹੜੇ ਦਰਿਆ ਵਿਚਕਾਰ ਪੈਂਦਾ? ਦੁਆਬਾ ਖੇਤਰ ਉਹ ਪੈਂਦਾ ਹੈ ਬਿਆਸ ਤੇ ਸਤਲੁਜ ਵਿਚਕਾਰ। B is the right answer. Next ਦੇਖ ਲੈਂਦੇ ਹਾਂ, ਪੰਜਾਬ ਦੀ ਕਿਹੜੀ ਪੱਟੀ ਜਾਂ ਖੇਤਰ ਰਾਵੀ ਅਤੇ ਬਿਆਸ ਦਰਿਆਵਾਂ ਦੇ ਅਧੀਨ ਆਉਂਦੀ ਹੈ? ਇਹਨਾਂ ਦੇ ਵਿੱਚੋਂ ਕਿਹੜੀ ਪੱਟੀ ਜਿਹੜੀ ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਆਉਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਰਾਵੀ ਅਤੇ ਬਿਆਸ ਦਰਿਆਵਾਂ ਦੇ ਅਧੀਨ ਹੁੰਦੀ ਹੈ। ਪੰਜਾਬ ਦੀ ਕਿਹੜੀ ਪੱਟੀ ਹੈ ਜਿਹੜੀ ਰਾਵੀ ਅਤੇ ਬਿਆਸ ਦਰਿਆਵਾਂ ਦੇ ਅਧੀਨ ਆਉਂਦੀ ਹੈ? ਹੁਣ ਜੇਕਰ ਗੱਲ ਕੀਤੀ ਜਾਵੇ ਰਾਵੀ ਦੀ, ਰਾਵੀ ਸਭ ਤੋਂ ਉੱਪਰ ਚਲਿਆ ਗਿਆ ਹਨਾ, ਬਿਆਸ ਹੈ ਜਿਹੜਾ ਹੋ ਗਈ ਉਹ ਉਸ ਦੇ ਨੀਚੇ ਆ ਗਿਆ ਬਿਆਸ, ਤੇ ਰਾਵੀ ਤੇ ਬਿਆਸ, ਰਾਵੀ ਤੇ ਬਿਆਸ ਵਾਲਾ ਇਲਾਕਾ ਕਿਹੜਾ ਹੋਵੇਗਾ? ਮਾਝਾ। ਠੀਕ ਹੈ, ਇਹ ਇਸ ਦਾ ਰਾਈਟ ਆਨਸਰ। ਨੈਕਸਟ ਦੇਖ ਲੈਂਦੇ ਹਾਂ, ਇਹਨਾਂ ਵਿੱਚੋਂ ਕਿਹੜੀ ਨਦੀ ਤੋਂ ਉੱਪਰੀ ਬਾਰੀ ਦੁਆਬ ਨਹਿਰ ਜਾਂ ਸਹਾਇਕ ਨਦੀ ਨੂੰ ਮੋੜਿਆ ਗਿਆ ਹੈ? ਉੱਪਰੀ ਬਾਰੀ ਦੁਆਬ ਨਹਿਰ ਜਾਂ ਸਹਾਇਕ ਨਦੀ ਨੂੰ ਮੋੜਿਆ ਗਿਆ। ਉੱਪਰ ਤੋਂ ਕਿਹੜੀ ਨਦੀ ਨੂੰ ਮੋੜਿਆ ਗਿਆ ਸੀ, ਇਹ ਵੀ ਤੁਹਾਨੂੰ ਦਿਖਾਇਆ ਸੀ। ਤਾਂ ਸਭ ਤੋਂ ਉੱਪਰ ਕਿਹੜੀ ਨਦੀ ਹੈ? ਤਾਂ ਉਸ ਨੂੰ ਰਾਵੀ ਨਦੀ ਨੂੰ ਮੋੜਿਆ ਗਿਆ ਹੈ। ਠੀਕ ਹੈ, ਉੱਪਰ ਉੱਪਰ ਬਾਰੀ ਦੁਆਬ ਤੋਂ, ਉੱਪਰ ਬਾਰੀ ਦੁਆਬ ਕਿਸ ਨੂੰ ਕਹਿੰਦੇ ਨੇ ਆਪਾਂ? ਮਾਝੇ ਨੂੰ ਕਹਿ ਦਿੰਦੇ ਹਾਂ। ਤਾਂ ਇਹ ਰਾਵੀ ਨੂੰ ਮੋੜਿਆ ਗਿਆ ਸੀ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਪੰਜਾਬ ਦੇ ਮੱਧ ਮੈਦਾਨੀ ਇਲਾਕਿਆਂ ਵਿੱਚ ਪਾਈ ਜਾਣ ਵਾਲੀ ਮਿੱਟੀ ਦਾ ਨਾਮ ਕੀ ਹੈ? ਮੱਧ ਮੈਦਾਨੀ ਇਲਾਕਿਆਂ ਦੇ ਵਿੱਚ ਕਿਹੜੀ ਮਿੱਟੀ ਪਾਈ ਜਾਂਦੀ ਹੈ? ਤਾਂ ਉਹ ਪਾਈ ਜਾਂਦੀ ਹੈ ਜਲੋੜ ਮਿੱਟੀ। ਠੀਕ ਹੈ, B is the right answer. ਠੀਕ ਹੈ, ਜਲੋੜ ਮਿੱਟੀ ਪਾਈ ਜਾਂਦੀ ਹੈ। ਤਾਂ ਦੋਸਤੋ ਅੱਜ ਦੀ ਕਲਾਸ ਦਾ ਜਿਹੜਾ ਆਪਣਾ ਚੈਪਟਰ ਸੀ, chapter geography of Punjab, Punjab ਦਾ ਭੂਗੋਲ, ਉਹ ਆਪਾਂ ਕਵਰ ਕਰ ਚੁੱਕੇ ਹਾਂ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਪਲੀਜ਼ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ, ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਅਤੇ ਇਸ ਕਲਾਸ ਦਾ ਪੀਡੀਐਫ ਲੈਣ ਲਈ ਤੁਸੀਂ ਮੇਰੇ WhatsApp group ਤੇ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਕੱਲ੍ਹ ਆਪਾਂ ਅਗਲੀ ਕਲਾਸ ਦੇ ਵਿੱਚ ਮਿਲਾਂਗੇ ਇਵੇਂ ਹੀ ਕੋਈ ਵਧੀਆ ਜਿਹੀ ਵੀਡੀਓ ਦੇ ਨਾਲ। ਤਾਂ ਤੁਸੀਂ ਇਸ ਚੈਨਲ ਤੇ ਬਣੇ ਰਹੋ। ਮਿਲਦੇ ਹਾਂ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ। Thank you so much.